ਅੰਮ੍ਰਿਤਪਾਲ ਸਿੰਘ ਨੂੰ ਐਨ ਐਸ ਏ ਲਾ ਕੇ ਗ੍ਰਿਫਤਾਰ ਕੀਤਾ, ਉਹਦੇ ਨਾਲ ਅਸੀਂ ਸਾਰੇ ਉਹਦੇ ਤੋਂ ਨਾਰਾਜ਼ ਹਾਂ। ਆਮ ਆਦਮੀ ਪਾਰਟੀ ਇਹ ਆਪਣੇ ਲਈ ਨਹੀਂ ਬਣੀ ਵੀ।
ਫੇਰ ਦੂਗੀ ਦੁਬਾਰੇ, ਫੇਰ ਝਾੜੂ। ਨਵੀਂ ਸਰਕਾਰ ਦੇ ਕੀ ਹੈ, ਦੁਬਾਰੇ ਫੇਰ ਝਾੜੂ ਫੇਰ ਦੂ। ਹੁਣ ਐਤਕੇ ਤੇ ਲਾ ਕੇ ਮੋਰ ਬਣਾ ਦੂਗੀ।
ਸਭ ਤੋਂ ਪਹਿਲਾ ਨੰਬਰ ਤਾਂ ਇਹਦਾ ਹੈ, ਪਰਮਪਾਲ ਕੌਰ ਬੀਜੇਪੀ ਦਾ। ਦੂਜੇ ਨੰਬਰ ਤੇ ਆਮ ਆਦਮੀ ਦੇ ਚਾਂਸ ਹੈਗੇ ਆ।
ਕਾਂਗਰਸ, ਅਕਾਲੀ ਦਲ?
ਇਹ ਤਾਂ ਸਭ ਪਿੱਛੇ ਹੈ ਜੀ।
ਨਵੀਂ ਪਾਰਟੀ ਦੇ ਕੰਮ ਕਿਵੇਂ ਲੱਗਦੇ ਆ?
ਕੰਮ ਬਾਹਲੇ ਨਜ਼ਰ ਨਹੀਂ ਆ ਰਹੇ, ਕੀਤੇ ਜ਼ਰੂਰ ਹੈ।
ਚੋਣ ਲੜ ਰਹੇ lakha sidhana, ਵੋਟ ਵੀ ਪਾਵਾਂਗੇ, ਸਪੋਰਟ ਵੀ ਕਰਾਂਗੇ ਫੁੱਲ।
ਬੀਜੇਪੀ।
ਬੀਜੇਪੀ ਦਾ ਵਿਰੋਧ ਹੀ ਬਹੁਤ ਕਰੀ ਜਾਂਦੇ ਕਿਸਾਨ।
ਸ਼ਹਿਰੀ ਵੋਟ ਬਹੁਤ ਆ ਨਾ, ਬਾਕੀ ਜਿਹੜੀ ਵੋਟ ਪੈਣੀ ਮੋਦੀ ਨੂੰ ਵੋਟ ਪੈਣੀ ਆ, ਪਰਮਪਾਲ ਕੌਰ ਨੂੰ ਵੋਟ ਨਹੀਂ ਪੈਣੀ। ਹੁਣ ਨਹੀਂ ਪਾਉਂਦੇਗੇ।
ਕਿਉਂ?
ਕੋਈ ਫਾਇਦਾ ਨਹੀਂ।
ਫਾਇਦਾ ਕਿਉਂ ਨਹੀਂ? ਉਹ ਕਹਿੰਦੇ ਵੀ ਅਸੀਂ ਸੇਵਾ ਕਰਾਂਗੇ ਭਾਈ।
ਸੇਵਾ ਕਰੀ ਤਾਂ ਇਹਨੇ ਛਿੱਤਰਾਂ ਦੀ, ਇਹ ਤੋਂ ਵੱਧ ਕੀ ਕਰਨਗੇ?
ਜ਼ਿੰਮੇਵਾਰੀ ਤਾਂ ਬੰਦਾ ਘਰ ਦੀ ਲੈਂਦਾ, ਅੱਠ ਮੈਂਬਰ ਹੁੰਦੇ ਉਹਨੂੰ ਉਸ ਗੱਲ ਤੇ ਵੀ ਪੂਰਾ ਨਿਤਰਿਆ ਨਹੀਂ ਜਾਂਦਾ। ਵੇਖੋ ਜੀ, ਜਿਹਦਾ ਕੰਮ ਸਹੀ ਹੁੰਦਾ ਉਹਦੇ ਬਾਅਦ ਹੀ ਰੱਬ ਹੈ, ਜਿਹਦਾ ਨਹੀਂ ਹੁੰਦਾ ਉਹ ਬਦਲਾਵ ਦੇ ਨਾਮ ਤੇ ਝੁਰਦਾ ਹੈ।
ਸਾਰੇ ਆਪਦੇ ਸੈਲਫਿਸ਼ ਵਾਸਤੇ ਆ, ਸਭ ਨੂੰ ਪੈਸਾ ਬਣਦਾ, ਆਪਦਾ ਸਿਸਟਮ ਬਣਦਾ, ਕੋਈ ਨਹੀਂ ਸੇਵਾ ਕਰਕੇ ਰਾਜੀ ਵੀਰੇ। ਜੇ ਸੇਵਾ ਹੀ ਕਰਦੇ ਹੋਣ ਤਾਂ ਦੁਨੀਆ ਸੌਖੀ ਹੋ ਜੇ।
ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ ਹੋ?
ਠੀਕ ਹੈ ਵੀਰੇ। ਹਾਂਜੀ ਵਧੀਆ।
ਅੱਛਾ, ਅਸੀਂ ਨਾ ਵੋਟਾਂ ਬਾਰੇ ਪੁੱਛ ਰਹੇ ਹਾਂ ਤੇ ਕੀ ਲੱਗਦਾ ਤੁਹਾਨੂੰ, ਬਠਿੰਡਾ ਲੋਕ ਸਭਾ ਤੋਂ ਲੋਕ ਸਭਾ ਦੀ ਚੋਣਾਂ ਹੋ ਰਹੀਆਂ, ਪ੍ਰਧਾਨ ਮੰਤਰੀ ਬਣਨਾ ਹੈ ਤੇ ਪਾਰਟੀਆਂ ਦਾ ਕੰਮਕਾਰ ਕਿਵੇਂ ਦੇਖਦੇ ਹੋ?
ਕਿਸੇ ਪਾਰਟੀ ਦਾ ਵੀ ਕੰਮਕਾਰ ਵਧੀਆ ਨਹੀਂ ਹੁੰਦਾ ਹਨਾ ਵੀਰੇ, ਸਾਰੇ ਸਾਰੇ ਆਪਦੇ ਸੈਲਫਿਸ਼ ਵਾਸਤੇ ਆ।
ਵਧੀਆ ਕਿਉਂ?
ਹਾਂ।
ਉਹ ਕਹਿੰਦਾ ਅਸੀਂ ਸੇਵਾ ਕਰਦੇ ਹਾਂ।
ਸਭ ਨੂੰ ਪੈਸਾ ਬਣਦਾ, ਆਪਦਾ ਸਿਸਟਮ ਬਣਦਾ, ਕੋਈ ਨਹੀਂ ਸੇਵਾ ਕਰਕੇ ਰਾਜੀ ਵੀਰੇ। ਜੇ ਸੇਵਾ ਹੀ ਕਰਦੇ ਹੋਣ ਤਾਂ ਦੁਨੀਆ ਸੌਖੀ ਹੋ ਜੇ।
ਹੂੰ ਕੀ ਫਾਲਟ ਲੱਗਦਾ ਤੁਹਾਨੂੰ?
ਫਾਲਟ ਤਾਂ ਉਹਨਾਂ ਦੇ ਆਪਦੇ ਆਪ 'ਚ ਹੀ ਹੈ, ਪਹਿਲਾਂ ਉਹ ਆਪਦੇ ਆਪ ਨੂੰ ਸਵਾਰਨ, ਫਿਰ ਦੁਨੀਆ ਨੂੰ ਸਵਾਰਨਗੇ।
ਉਹ ਸਵਾਰਿਆ ਵਧੀਆ ਗੱਡੀਆਂ, ਸਿਕਿਉਰਿਟੀ, ਸਾਰਾ ਕੁਝ ਹੈ।
ਕਿਹਦੇ ਕੋਲੇ ਆ?
ਲੀਡਰਾਂ ਕੋਲ।
ਲੀਡਰਾਂ ਕੋਲੇ, ਆਪਣੇ ਕੋਲ ਤਾਂ ਨਹੀਂ।
ਹੂੰ
ਆਮ ਬੰਦਾ ਨਹੀਂ ਚੰਗਾ।
ਹੂੰ
ਕੁਛ ਵੀ ਆਮ ਬੰਦਾ ਜੇ ਵਧੀਆ ਹੋਊਗਾ, ਦੇਖੋ ਆਮ ਚੋਰੀਆਂ ਹੋ ਰਹੀਆਂ ਨਿੱਕੇ ਨਿੱਕੇ ਥਾਵਾਂ ਤੇ, ਤੁਸੀਂ ਮੰਡੀ 'ਚ ਹੀ ਲਾ ਲਓ, ਇੱਥੇ ਕਿੰਨਾ ਡੇਲੀ ਕ੍ਰਾਈਮ ਚੱਲ ਰਿਹਾ। ਦਸ ਦਸ ਦੁਕਾਨਾਂ ਦੇ ਵਿੱਚ ਇੱਥੇ ਡੇਲੀ ਚੋਰ ਆ ਕੇ ਚੋਰੀ ਕਰਕੇ ਲੈ ਜਾਂਦੇ ਆ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਪੁਲਿਸ ਹੀ ਨਹੀਂ ਪਕੜ ਰਹੀ।
ਹੂੰ
ਇਹ ਕਾਹਦਾ ਸਿਸਟਮ ਹੈ?
ਤੇ ਇੱਕ ਬਦਲਾਅ ਦਾ ਨਾਅਰਾ ਲੈ ਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਸਵਾ ਕੁ ਦੋ ਸਾਲ ਹੋ ਗਏ, ਇਹਨਾਂ ਦੇ ਕੰਮ?
ਵੀਰੇ ਇਹਨਾਂ ਦੇ ਕੰਮ ਬਹੁਤ ਚੰਗੇ ਕੀਤੇ ਹੋਣਗੇ, ਇਹਨਾਂ ਨੇ ਕੀਤੇ ਵੀ ਹੈ, ਕੁਛ ਕੁ ਚੀਜ਼ਾਂ ਇਹਨਾਂ ਦੀਆਂ ਬਹੁਤ ਵਧੀਆ ਹੋਣਗੀਆਂ, ਪਰ ਕੁਛ ਚੀਜ਼ਾਂ ਜਿਹੜੀਆਂ ਕਿ ਆਸ ਹੀ ਨਹੀਂ ਸੀ, ਆਪਾਂ ਸਾਰਿਆਂ ਨੇ ਬਹੁਤ ਕੁਛ ਛੱਡ ਕੇ ਇਹਨਾਂ ਨੂੰ ਅਪਣਾਇਆ ਅਤੇ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਇੱਕ ਰਾਹ ਦਿੱਤਾ, ਠੀਕ ਹੈ ਜੀ, ਉਹਨਾਂ ਨੂੰ ਐਨ ਐਸ ਏ ਲਾ ਕੇ ਗ੍ਰਿਫਤਾਰ ਕੀਤਾ, ਉਹਦੇ ਨਾਲ ਅਸੀਂ ਸਾਰੇ ਉਹਦੇ ਤੋਂ ਨਾਰਾਜ਼ ਹਾਂ।
ਹੂੰ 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 ਅੱਛਾ।
ਆਮ ਆਦਮੀ ਪਾਰਟੀ ਇਹ ਆਪਣੇ ਲਈ ਨਹੀਂ ਬਣੀ ਵੀ।
ਹੂੰ
ਬਹੁਤ ਇਹੋ ਜਿਹੀਆਂ ਛੋਟੀਆਂ ਛੋਟੀਆਂ ਨਹੀਂ, ਵੱਡੀਆਂ ਵੱਡੀਆਂ ਸਭ ਬਹੁਤ ਗੱਲਾਂ ਹੈਗੀਆਂ ਵੀਰੇ, ਬਟ ਜੇ ਸਾਰੇ ਚਾਹਣ ਤਾਂ ਸ਼ਾਇਦ ਇੰਡੀਆ ਵੀ ਫੋਰਨ ਬਣ ਸਕਦਾ ਹੈ, ਬਟ ਅਸੀਂ ਬਣਾ ਨਹੀਂ ਰਹੇ। ਹਰ ਦਿਨ ਹਰ ਦਿਨ ਇੰਨੇ ਬੱਚੇ ਬਾਹਰ ਜਾ ਰਹੇ ਆ, ਤੁਸੀਂ ਇਹ ਦੇਖੋ, ਆਪਣੇ ਕੋਲ ਤਾਂ ਕੁਝ ਵੀ ਨਹੀਂ ਰਹਿਣਾ।
ਭਗਵੰਤ ਮਾਨ ਕਹਿੰਦੇ ਬਾਹਰੋਂ ਨੌਕਰੀ ਕਰਨ ਆਉਣਗੇ ਅੰਗਰੇਜ਼ ਇੱਥੇ।
ਦੇਖਦੇ ਆ, ਇਹ ਤਾਂ ਗੱਲਾਂ ਵੀਰੇ ਸਾਰੇ ਕਰੀ ਜਾਂਦੇ ਆ ਨਾ, ਇਹ ਤਾਂ ਗੱਲਾਂ। ਇੱਕ ਪਰਿਵਾਰ ਨੂੰ ਚਲਾਉਣ ਵਾਸਤੇ ਆਪਾਂ ਕਿੰਨਾ ਸਿਸਟਮ ਆ ਬਣਾਉਣੇ ਆ, ਉਹਨਾਂ ਕੋਲ ਇੰਨਾ ਪੈਸਾ, ਇੰਨੀਆਂ ਫੈਸਿਲਿਟੀਆਂ ਹੋ ਗਈਆਂ ਤੇ ਉਹ ਆਪਦੇ ਤੇ ਲਗਾ ਰਹੇ ਆ, ਪਹਿਲਾਂ ਦੁਨੀਆ ਬਾਰੇ ਸੋਚ ਰਹੇ ਆ। ਪਰ ਥੋੜ੍ਹਾ ਜਿਹਾ ਡੀਪਲੀ ਜਾ ਕੇ ਸੋਚੋ, ਜੇ ਤੁਸੀਂ ਨਸ਼ਾ ਬੰਦ ਕਰ ਦੋਗੇ ਤਾਂ ਕਈ ਘਰ ਨਹੀਂ ਖਰਾਬ ਹੋਣਗੇ। ਜੇ ਤੁਸੀਂ ਅੰਮ੍ਰਿਤਪਾਲ ਨੂੰ ਅੱਗੇ ਲਿਆ ਕੇ ਉਹਨੂੰ ਐ ਕਹੋਗੇ ਕਿ ਸਿਸਟਮ ਨਾਲ ਚੱਲੋ ਤਾਂ ਦੁਨੀਆ ਬਹੁਤ ਵਧੀਆ ਜਾਊਗੀ। ਜੇ ਆਪਾਂ ਉਹਨੂੰ ਚੱਲਣ ਹੀ ਨਾ ਦੇਵਾਂਗੇ ਤਾਂ ਫਿਰ ਕ੍ਰਾਈਮ ਕਿਵੇਂ ਖਤਮ ਹੋਊਗਾ? ਉਹਨੇ ਬਹੁਤ ਲੋਕਾਂ ਦੇ ਘਰ ਬਚਾ ਤੇ, ਜਿੰਨੇ ਕ ਬਚ ਗਏ ਬਚ ਗਏ, ਡੇਲੀ ਮਰ ਰਹੇ ਆ ਜਿਹੜੇ ਮਰ ਰਹੇ ਆ।
ਹੁਣ ਨਸ਼ਾ ਚੱਲਦਾ ਤੁਹਾਡੇ?
ਆਮ ਹੀ ਚੱਲੀ ਜਾਂਦਾ ਵੀਰੇ, ਉਹ ਆਪ ਹੀ ਨਹੀਂ ਬੰਦ ਕਰਦੇ ਖਾਣਾ ਪੀਣਾ ਮੇਰੇ ਹਿਸਾਬ ਨਾਲ ਤਾਂ
ਹੂੰ lakha sidhana ਵੀ ਚੋਣ ਲੜ ਰਹੇ ਆ ਬਠਿੰਡੇ ਤੋਂ, ਉਹਦਾ ਕਿਵੇਂ ਦੇਖਦੇ ਹੋ?
ਕੀ ਹੋਊਗਾ ਤੇ ਕੀ
ਕਿ ਜਾਣਦੇ ਹੋ ਤੁਸੀਂ?
ਨਹੀਂ, ਮੈਂ ਜਾਣਦੀ ਹਾਂ ਵੀਰੇ, ਬਸ ਬਾਹਲਾ ਨਜਾਇਜ਼ ਤਾਂ ਨਹੀਂ ਮੈਂ ਕੁਝ ਕਹਿਣਾ ਚਾਹੁੰਦੀ, ਪਰ ਇੱਕ ਇਹ ਹੈਗਾ ਵੀ ਜੇ ਦੁਨੀਆ ਸਵਰ ਜੇ, ਭਾਵੇਂ ਉਹ ਇਹਨਾਂ ਦੇ ਥਰੂ ਹੀ ਸਵਰੂਗੀ, ਕਿਉਂਕਿ ਇਹ ਲੀਡਰ ਬਣੇ ਬੈਠੇ ਆ ਸਾਰੇ ਹਨਾ, ਤਾਂ ਉਹਦੇ ਵਰਗੀ ਰੀਸ ਨਹੀਂ।
ਹੂੰ
ਸਭ ਦੇ ਕੰਮ ਇੱਕੋ ਹੀ ਆ, ਬਸ ਸਾਰੇ ਇਕੱਠੇ ਕੀਤੇ ਆ।
ਹੈਂ,
ਸਭ ਚੋਰ ਇਕੱਠੇ ਹੋਏ ਆ, ਸਭ ਨੇ ਜੇਬਾਂ ਭਰਨੀਆਂ।
ਉਹਦਾ ਕਹਿੰਦੇ ਸੇਵਾ ਕਰਦੇ ਅਸੀਂ।
ਸੇਵਾ ਕੋਈ ਨਹੀਂ ਕਰਦਾ।
ਚੱਲ ਕੋਈ ਗੱਲ ਨਹੀਂ, ਛੱਡੋ ਡੈਡੀ, ਤੁਸੀਂ ਕੀ ਲੈਣਾ?
ਹੈਂ,
ਵਧੀਆ ਬਈ, ਸਾਰੇ ਸਾਰੇ ਚੰਗੀ ਗੱਲ ਆ ਬਈ।
ਚੱਲ ਸੇਵਾ ਚੰਗੀ ਗੱਲ ਆ, ਜਿਹੜਾ ਸੇਵਾ ਕਰਦਾ ਆਪਦੀ ਕਰ ਜਾਂ ਲੋਕਾਂ ਦੀ ਕਰ ਲਈ, ਇੱਕੋ ਹੀ ਗੱਲ ਆ।
ਅੱਛਾ, ਤੇ ਨਵੀਂ ਸ- ਪਾਰਟੀ ਦੇ ਕਿਵੇਂ ਲੱਗਦੇ ਆ ਬਈ ਕੰਮ?
ਹਾਂ ਹਾਂ, ਸੋਨੂੰ ਸੋਨੂੰ ਕਿਹੜਾ ਪਤਾ।
ਸਭ ਵਧੀਆ ਬਈ, ਸਭ ਨੂੰ ਪਤਾ, ਸਭ ਸਭ ਸਾਰੇ ਸਾਰੇ ਵਧੀਆ, ਸਾਰੇ ਵਧੀਆ।
ਸਭ ਵਧੀਆ ਭਰਾ ਹੈ, ਰੱਬ ਦਾ ਨਾਂ ਸਭ ਤੋਂ ਵਧੀਆ ਰੱਬ ਦਾ ਨਾਂ ਸਭ ਤੋਂ ਵਧੀਆ ਰੱਬ ਦਾ।
ਅੱਛਾ,
ਟਾਈਮ ਟੱਪੀ ਜਾਵੇ ਵਧੀਆ, ਤੁਰੇ ਜਾਂਦੇ ਬੰਦੇ ਦੇ ਜੇਬ ਚੋਂ ਕੋਈ ਮੋਬਾਈਲ ਖੋ ਕੇ ਲੈ ਜਾਂਦਾ, ਇਹ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕੋਈ ਕੀ ਵਿੱਚ ਮਾਰੇ। ਆਪਾਂ ਬੋਲ ਕੇ ਕੀ ਲੈਣਾ ਕਿਸੇ ਨੂੰ, ਸਭ ਵਧੀਆ।
ਹਾਂ ਹਾਂ, ਅੱਛਾ, ਨਸ਼ੇ ਨਸ਼ਾ ਪੱਤਾ ਕਿਵੇਂ ਚੱਲਦਾ?
ਭਗਵੰਤ ਮਾਨ ਨੇ ਕੋਈ ਕੰਮ ਨਹੀਂ ਕਰਾਇਆ ਜੀ। ਨਸ਼ਾ ਪੱਤਾ ਤਾਂ ਜੀ ਦੇਖੋ, ਨਾ ਤਾਂ ਜੀ ਪਹਿਲਾਂ ਵਾਲੀ ਸਰਕਾਰ ਨੇ ਖਤਮ ਕਰ ਕੀਤਾ ਜੀ ਅਤੇ ਨਾ ਇਹ ਵਾਲੀ ਸਰਕਾਰ ਨੇ।
ਹੂੰ ਅੱਛਾ, ਤੁਹਾਡੇ ਇੱਕ ਇੱਥੋਂ ਮੰਡੀ ਦੇ ਪ੍ਰਧਾਨ ਉਹ ਵੀ ਰੌਲਾ ਪਾ ਰਹੇ ਸੀ, ਕਹਿੰਦੇ ਚੋਰੀਆਂ ਚਾਰੀਆਂ ਕਾਫੀ ਹੁੰਦੀਆਂ।
ਹਾਂ, ਚੋਰੀਆਂ ਬਹੁਤ ਹੋਈ ਜਾਂਦੀਆਂ ਜੀ। ਪੁਲਿਸ ਪ੍ਰਸ਼ਾਸਨ ਕੋਈ ਕੋਈ ਕੁਛ ਕੰਮ ਨਹੀਂ ਕਰਦੇ ਪਏ ਜੀ।
ਹੂੰ
ਬਸ ਜਦੋਂ ਜਾਂਦੇ ਹਾਂ ਥਾਣੇ ਜਾਂਦੇ ਹਾਂ, ਕੋਈ ਉਹ ਨਹੀਂ ਗੱਲ ਸੁਣਦੇ ਪਏ ਜੀ।
ਹੂੰ ਹੂੰ ਤੇ ਦੂਜੇ ਭਾਜਪਾ ਵਾਲੇ, ਕਾਂਗਰਸ ਵਾਲੇ, ਉਹ ਕਿਵੇਂ ਲੱਗਦੇ ਆ?
ਚੋਰੀਆਂ ਬਹੁਤ ਹੋਈ ਜਾਂਦੀਆਂ। ਉਹਨਾਂ ਦਾ ਤਾਂ ਬਸ ਨਾ ਵਰਗੇ,
ਰਹੀ
ਬਸ ਕੋਈ ਉਹਨਾਂ ਦਾ ਤਾਂ ਕੁਛ ਕਹਿਣ ਦੇ ਕੋਈ ਬੋ- ਬੋਲ ਹੀ ਨਹੀਂ ਹੈਗਾ, ਉਹਨਾਂ ਨੂੰ ਤਾਂ ਕੁਛ ਕਹਿ ਹੀ ਨਹੀਂ ਸਕਦੇ।
ਅੱਛਾ, lakha sidhana ਜਾਣਦੇ ਤੁਸੀਂ? ਉਹ ਵੀ ਖ- ਇੱਥੋਂ ਲੜ ਰਹੇ ਚੋਣ।
ਜਾਣਦੇ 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 ਜਾਣਦੇ, ਬਹੁਤ ਵਧੀਆ ਬੰਦਾ ਜੀ।
ਵਧੀਆ ਬੰਦਾ।
ਬਹੁਤ ਵਧੀਆ ਜੀ।
ਕਿਵੇਂ ਵੋਟਾਂ ਪਾਉਣਗੇ ਲੋਕ ਐਤਕੀ?
ਹਾਂ, ਦੇਖੋ, ਸਭ ਦੀ ਅੱਡੋ ਅੱਡੀ ਨਜ਼ਰੀਆ, ਸਭ ਨੇ ਅੱਡੋ ਅੱਡੀ ਆਪਦਾ।
ਅੱਛਾ, ਗੋਨਿਆਣੇ ਮੰਡੀ ਆਪਾਂ ਗੱਲ ਕਰ ਰਹੇ ਹਾਂ, ਤੇ ਗੋਨਿਆਣੇ ਮੰਡੀ ਦੀ ਸਭ ਤੋਂ ਵੱਡੀ ਸਮੱਸਿਆ ਕੀ ਲੱਗਦੀ ਤੁਹਾਨੂੰ?
ਇੱਕ ਤਾਂ ਗੋਨਿਆਂ ਦੀ ਸਮੱਸਿਆ ਤਾਂ ਇਹ ਹੈ ਜੀ, ਜਿਹੜੇ ਸੀਵਰੇਜ ਵਗੈਰਾ ਜੀ ਆਪਣੇ, ਉਹ ਬਹੁਤ ਗੰਦਗੀ ਬਹੁਤ ਫੈਲੀ ਹੋਈ ਹੈ ਜੀ। ਨਾ ਕੋਈ ਉਹਨਾਂ ਨੂੰ ਠੀਕ ਕਰਵਾਉਂਦੇ ਪਿਆ ਜੀ।
ਹੂੰ
ਮੱਛਰਾਂ ਦਾ ਡੇਂਗੂ ਫੈਲ ਰਿਹਾ ਜੀ।
ਹੂੰ ਅੱਛਾ,
ਅਤੇ ਬਸ ਜੀ, ਕੋਈ ਸੁਧਾਰ ਨਹੀਂ ਹੈਗਾ ਮੰਡੀ ਦਾ।
ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚੋਣਾਂ ਬਾਰੇ ਜੀ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਜੀ।
ਅੱਛਾ, ਕੰਮ ਵਧੀਆ ਲੱਗਦੇ ਉਹਨਾਂ ਦੇ?
ਠੀਕ ਹੈ ਜੀ, ਸ਼ੁਕਰ ਹੈ।
ਦੂਜੀਆਂ ਪਾਰਟੀਆਂ ਵਾਲੇ ਵੀ ਕਹਿੰਦੇ ਕੰਮ ਕੀਤੇ ਅਸੀਂ।
ਉਹ ਤਾਂ ਕਰੀ ਕਹੀ ਜਾਂਦੇ ਜੀ ਅਗਲਾ।
ਅੱਛਾ।
ਹਾਂ।
ਤੇ ਹੁਣ ਲੋਕ ਕਹਿੰਦੇ ਆ ਵੀ ਇੱਥੇ ਤੁਹਾਡੀ ਮੰਡੀ 'ਚ ਕਹਿੰਦੇ ਗੁੰਡਾਗਰਦੀ ਆ, ਨਸ਼ਾ ਪੱਤਾ ਬਹੁਤ ਆ, ਹੋਰ ਸਮੱਸਿਆਵਾਂ ਹੈਗੀਆਂ।
ਨਸ਼ਾ ਪੱਤਾ ਤਾਂ ਉਹਨਾਂ ਮੇਰੇ ਵੀ ਸੀਗਾ ਜੀ।
ਅੱਛਾ, ਇਹ ਹੱਲ ਕਿਉਂ ਨਹੀਂ ਹੁੰਦਾ ਤੁਹਾਡੇ ਮੁਤਾਬਕ?
ਹਾਲੇ ਸਰਕਾਰਾਂ ਨਾਲ ਰਲੀਆਂ ਹੋਈਆਂ ਜੀ।
ਅੱਛਾ।
ਇਹ ਹੱਲ ਤਾਂ ਨਹੀਂ ਹੋ ਰਿਹਾ।
ਅੱਛਾ, ਤੇ ਇਹ ਪਾਰਟੀ ਜਿਹੜੀ ਹੁਣ ਰਾਜ ਕਰ ਰਹੀ ਹੈ, ਜਿਹਨੂੰ ਤੁਸੀਂ ਕਹਿੰਦੇ ਵੋਟ ਪਾਓਗੇ, ਕੀ ਕੰਮ ਵਧੀਆ ਲੱਗਦੇ ਇਹਨਾਂ ਦੇ?
ਵੀ ਕੋਈ ਟਿਕਾ ਹੈ ਜੀ, ਕੁਛ ਅੱਗੇ ਨਾਲ ਫਾਇਦਾ।
ਕਾਹਦੇ ਚ ਟਿਕਾ?
ਇੱਕ ਤਾਂ ਸਹੂਲਤਾਂ ਬਹੁਤ ਹੈ ਜੀ ਸਰਕਾਰ ਵੱਲੋਂ, ਹਸਪਤਾਲ ਦੀ ਸਹੂਲਤ ਹੈਗੀ, ਬਿਜਲੀ ਦੀ ਸਹੂਲਤ ਹੈਗੀ, ਪਾਣੀ ਦੀ ਵੀ ਸਹੂਲਤ ਹੈਗੀ, ਸਾਰਾ ਕੁਝ ਸਹੂਲਤ ਹੈ, ਸਹੂਲਤਾਂ ਹੀ ਚਾਹੀਦੀਆਂ ਜੀ ਸਾਨੂੰ ਤਾਂ। ਬਾਕੀ ਕੋਈ ਤੰਗ ਨਹੀਂ ਕਰਦੇ, ਟ੍ਰੈਫਿਕ ਵਾਲੇ ਤੰਗ ਨਹੀਂ ਕਰਦੇ ਜੀ।
ਪਹਿਲਾਂ ਕਰਦੇ ਸੀ?
ਪਹਿਲਾਂ ਤੰਗ ਕਰਦੇ ਹੋਣੇ ਜੀ ਬਹੁਤ ਜ਼ਿਆਦਾ। ਕਦੇ ਸਾਨੂੰ ਤਾਂ ਰੋਕਿਆ ਨਹੀਂ ਭਰਾਵਾ, ਅਸੀਂ ਤਾਂ ਫੇਰੀ ਫੂਰੀ ਤੇ ਜਾਂਦੇ ਹਾਂ ਕੱਪੜਾ ਲੈ ਕੇ।
ਕੀ ਬਣਦਾ?
ਕੀ ਬਣਨਾ ਠੀਕ ਹੈ ਜੀ, ਬਸ ਸੁਣਾਓ।
ਅੱਛਾ, ਵੋਟਾਂ ਦਾ ਕੀ ਖਿਆਲ ਹੈ ਵੋਟਾਂ ਬਾਰੇ?
ਕਹਿੰਦਾ ਠੀਕ ਹੈ ਬਸ, ਵੋਟਾਂ ਬਾਰੇ ਕੀ ਕਹਿਣਾ ਜੀ।
ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਸਾਰੇ ਇੱਕੋ ਜਿਹੀਆਂ ਜੀ, ਜੋ ਮਰਜ਼ੀ ਵਾਲੇ ਵਰਗੀ ਹੈ ਜੀ।
ਇੱਕ ਥਾਂ ਹੀ ਜਾਣੀ ਹੈ ਵੋਟ।
ਉਹ ਮਰਜ਼ੀ ਵਾਲੇ ਸਾਰੇ ਇੱਕੋ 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 ਪਾਰਟੀ, ਇੱਕੋ ਗੱਲ ਹੈ ਸਾਰੀਆਂ ਬਸ ਜੀ, ਉਹ ਮਰਜ਼ੀ ਵਾਲੇ ਜੀ।
ਕੋਈ ਫਰਕ ਨਹੀਂ ਲੱਗਦਾ ਤੁਹਾਨੂੰ?
ਕੋਈ ਫਰਕ ਨਹੀਂ ਲੱਗਦਾ ਜੀ।
ਅੱਛਾ।
ਹਾਂ।
ਉਹ ਤਾਂ ਕਹਿੰਦੇ ਸਾਡੀਆਂ ਪਾ- ਝੰਡੇ ਵੀ ਅੱਡ ਆ, ਸਾਡੇ ਪਾਰਟੀਆਂ ਨਾਂ ਵੀ ਅੱਡ ਆ, ਬੰਦੇ ਵੀ
ਕੋਈ ਹਾਲ ਹੈ, ਮਰਜ਼ੀ ਮਰਜ਼ੀ ਸਰਕਾਰ ਆ ਜੇ, ਸਾਡਾ ਉਵੇਂ ਬੈਠੇ ਪਾਣੀ ਉਰੇ ਇਹਨਾਂ ਦਾ ਪਾਣੀ ਖੜਦਾ ਉਰੇ ਦੁਕਾਨਾਂ ਮੂਹਰੇ ਜਾ ਕੇ ਜੀ।
ਅੱਛਾ।
ਹਾਂ ਜੀ, ਹੋਰ ਕੀ, ਕੋਈ ਹੱਲ ਨਹੀਂ, ਕੋਈ ਹੱਲ ਨਹੀਂ ਹੁੰਦਾ ਜੀ।
ਕੀ ਕਹਿੰਦੇ ਆ, ਬਜਟ ਘੱਟ ਹੈ?
ਉਹ ਬਜਟ ਪੈਸੇ ਨਹੀਂ ਕਹਿੰਦੇ ਜੀ, ਹੁਣ ਕੀ ਕਰੀਏ?
ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਖਜ਼ਾਨਾ ਭਰਿਆ ਸਾਡਾ।
ਕੋਈ ਪੈਸੇ ਨਹੀਂ ਆਏ ਉਰੇ, ਕਹਿੰਦੇ ਮੰਡੀ ਕਹਿੰਦੇ ਮੰਡੀ ਕਹਿੰਦੇ ਜਾਈਏ ਕਮੇਟੀ ਕਹਿੰਦੇ ਸਾਡੇ ਪੈਸੇ ਨਹੀਂ ਆਏ, ਮੰਡੀ ਕੋਈ ਬੋਲਦੇ ਨਹੀਂ।
ਅੱਛਾ, ਮੁੱਖ ਮੰਤਰੀ ਸਾਹਿਬ ਨਾਲ ਨਹੀਂ ਕਿਹਾ ਗੱਲ ਕਰੋ ਤਾਂ ਕਹਿੰਦੇ ਖਜ਼ਾਨਾ ਭਰਿਆ।
ਉਹ ਕੀ ਕਹਿ ਸਕਦੇ ਹੁਣ, ਉਹਨਾਂ ਉਹਨਾਂ ਨਾਲ ਗੱਲ ਕਰਨੀ ਹੈ ਜੀ।
ਅੱਛਾ, ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਬੀਬਾ ਹਰਸਿਮਰਤ ਕੌਰ ਬਾਦਲ ਲੜ ਰਹੇ ਚੋਣ, ਉਹ ਕਹਿੰਦੇ ਵੀ ਅਸੀਂ ਏਮਜ ਬਣਾਇਆ, ਹੋਰ ਹਸਪਤਾਲ ਹੈ, ਯੂਨੀਵਰਸਿਟੀਆਂ, ਸਾਰਾ ਕੁਝ। ਕਿਵੇਂ ਲੱਗਦਾ ਉਹਨਾਂ ਦੀ ਕੰਪੇਨ?
ਨਹੀਂ, ਕੰਮ ਵਧੀਆ ਕੀਤਾ ਉਹਨਾਂ ਨੇ, ਕੰਮ ਵਧੀਆ ਕੀਤਾ ਉਹਨਾਂ ਨੇ ਕੰਮ ਜੀ।
ਕਾਂਗਰਸ ਨੇ?
ਨਹੀਂ, ਕਾਂਗਰਸ ਨੇ ਕੀਤੇ ਨੇ, ਵੱਧ ਵੱਧ ਅਕਾਲੀ ਵੱਧ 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 ਕੀਤੇ ਅਕਾਲੀ ਨੇ ਉਰੇ ਜੀ।
ਨਾ ਜੀ, ਕੋਈ ਫਰਕ ਨਹੀਂ ਲੱਗਦਾ ਜੀ। ਵੀ ਜੋ ਵੀ ਵਾਅਦੇ ਕਰਦੇ ਆ ਮੁੱਕਰ ਜਾਂਦੇ ਆ ਜੀ, ਜਦੋਂ ਸੀਟ ਤੇ ਆ ਬਹਿ ਜਾਂਦੇ ਆ ਉਦੋਂ ਬਾਅਦ ਚੋਂ ਮੁੱਕਰ ਜਾਂਦੇ ਆ ਜੀ। ਐਂ ਆ ਜੀ।
ਕੀ ਸਮੱਸਿਆਵਾਂ ਕੀ ਲੱਗਦੀਆਂ ਤੁਹਾਨੂੰ?
ਸਮੱਸਿਆਵਾਂ ਬਹੁਤ ਸਮੱਸਿਆਵਾਂ ਜੀ, ਮੰਨ ਲਓ ਬੇਰੁਜ਼ਗਾਰ ਤੁਰੇ ਫਿਰਦੇ ਆ ਮੁੰਡੇ ਕੁੜੀਆਂ, ਅੱਕ ਕੇ ਵਿਚਾਰੇ ਬਾਹਰ ਜਾ ਵੜਦੇ ਆ, ਬਾਹਰ ਵੀ ਉਹਨਾਂ ਨੂੰ ਮੰਨ ਲਓ ਧੱਕੇ ਠੇਡੇ ਹੀ ਮਿਲਦੇ ਆ ਜੀ, ਲਾਈਫ ਨਹੀਂ ਬਣਦੀ, ਸਾਰੀ ਉਮਰ ਹੀ ਨਿਕਲ ਜਾਂਦੀ ਹੈ ਜੀ ਉਧਰ। ਮੰਨ ਲਓ
ਨਸ਼ੇ ਦਾ ਮਸਲਾ ਕਿਵੇਂ? ਨਸ਼ੇ
ਨਸ਼ੇ ਦਾ ਜੀ ਵੈਸੇ ਇੱਥੇ ਤਾਂ ਵਧੀਆ ਜੀ, ਮੰਨ ਲਓ ਨਹੀਂ ਕੋਈ ਜ਼ਿਆਦਾ ਦੇਖਦੇ ਵੀ ਕੋਈ ਬੰਦਾ ਨਸ਼ਾ ਕਰਦਾ ਗਾ। ਠੀਕ ਹੈ ਜੀ, ਬਾਕੀ ਇੱਥੇ ਵਧੀਆ ਹੈਗਾ।
ਅੱਛਾ, ਪਾਰਟੀ 'ਚ ਕੋਈ ਤੁਹਾਨੂੰ ਲੱਗਦਾ ਨਹੀਂ ਵਧੀਆ ਪਾਰਟੀ ਹੈ ਨਹੀਂ ਕੋਈ?
ਪਾਰਟੀ ਕੁਛ ਨਹੀਂ ਕਹਿ ਸਕਦੇ ਜੀ ਇਹਦੇ 'ਚ ਕੋਈ, ਮੰਨ ਲਓ ਸਿੱਖ ਧਰਮ ਅੱਗੇ ਆਊਗਾ, ਸਿੱਖ ਧਰਮ ਦਾ ਕੋਈ ਮੋਢੀ ਬਣੂਗਾ, ਫਿਰ ਕੋਈ ਜਾ ਕੇ ਕੋਈ ਹੱਲ ਹੋ ਸਕਦਾ।
ਤੇ lakha sidhana ਵੀ ਚੋਣ ਲੜ ਰਹੇ ਹੈ।
lakha sidhana ਬਹੁਤ ਵਧੀਆ ਵੀਰ ਹੈ, ਵਧੀਆ ਕੰਮ ਕਰਦਾ, ਉਹ ਪਿੰਡਾਂ ਪਿੰਡ 'ਚ ਜਾ ਕੇ ਵਧੀਆ ਮੰਨ ਲਓ ਉਹ ਕਰਦਾ ਜੀ, ਗਾਈਡ ਕਰਦਾ ਲੋਕਾਂ ਨੂੰ, ਬਹੁਤ ਵਧੀਆ ਵਿਚਾਰ ਆ ਬਾਈ ਦੀ।
ਕਿਹੜੀ ਪਾਰਟੀ ਜਾ ਰਹੀ ਹੈ ਅੱਗੇ?
ਕੁਛ ਨਹੀਂ ਕਹਿ ਸਕਦੇ ਜੀ।
ਨਵੀਂ ਪਾਰਟੀ ਦੇ ਕੰਮ ਕਿਵੇਂ ਲੱਗਦੇ ਆ?
ਕੰਮ ਬਾਹਲੇ ਨਜ਼ਰ ਨਹੀਂ ਆ ਰਹੇ, ਕੀਤੇ ਜ਼ਰੂਰ ਹੈ। ਲੋਕਾਂ ਦੇ ਕਹਿਣ ਮੁਤਾਬਕ ਵੀ ਕੋਈ ਕਹਿ ਦਿੰਦਾ ਵੀ ਕੰਮ ਨਹੀਂ ਹੋਇਆ ਜੀ, ਸਾਡੀਆਂ ਰਜਿਸਟਰੀਆਂ ਨਹੀਂ ਹੁੰਦੀਆਂ, ਆਹ ਅੜਿਆ ਪਿਆ, ਉਹ ਅੜਿਆ ਪਿਆ।
ਅੱਛਾ, ਭ੍ਰਿਸ਼ਟਾਚਾਰ ਕਿਵੇਂ ਚੱਲੀ ਜਾਂਦਾ?
ਹਨਾ, ਉਹ ਤਾਂ ਰੋਕ ਹੀ ਨਹੀਂ ਸਕਦਾ ਜੀ, ਸਮਾਜ ਦੇ ਕੰਮ ਹੀ ਇਹੋ ਜਿਹੇ ਆ।
ਨਸ਼ੇ ਦਾ?
ਨਸ਼ਾ ਤਾਂ ਬਹੁਤ ਜ਼ਿਆਦਾ ਜੀ। ਮੰਨ ਲਓ ਨਿੱਤ ਲੁੱਟ ਖੋਹਾਂ, ਕਿਉਂਕਿ ਰੋਡਾਂ ਦੇ ਉੱਤੇ ਬੈਠੇ ਆ, ਕੋਈ ਮੋਬਾਈਲ ਖੋਹ ਕੇ ਲੈ ਗਿਆ, ਕੋਈ ਚੈਨੀ ਲਾਹ ਕੇ ਲੈ ਗਿਆ, ਕੋਈ ਕੁਛ ਕਰਕੇ ਲੈ ਗਿਆ।
ਹੂੰ ਸੁਧਾਰ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਹੋ ਸਕਦਾ?
ਹਾਂਜੀ, ਕੀ ਕਹਿ ਸਕਦੇ ਜੀ, ਮੰਨ ਲਓ ਕੰਮ ਵਾਲੇ ਬੰਦੇ ਨੂੰ ਤਾਂ ਕੰਮ ਦਾ ਹੀ ਪਤਾ ਜੀ, ਹੈ ਨਾ। ਇਹ ਤਾਂ ਸਰਕਾਰਾਂ ਜਿਹੜੀਆਂ ਮੰਨ ਲਓ ਇਸ ਕੰਮ 'ਤੇ ਹੈ ਜਾਂ ਮੰਨ ਲਓ ਮੁਲਾਜ਼ਮ ਹੈ, ਉਹਨਾਂ ਲਈ ਹੈ। ਹਾਂਜੀ।
lakha sidhana ਵੀ ਚੋਣ ਲੜ ਰਿਹਾ, ਆਇਆ ਸੀਗਾ,
ਨਹੀਂ, ਹਜੇ ਨਹੀਂ ਆਏ
ਜਾਣਦੇ ਤੁਸੀਂ lakha sidhana ਕਿ ਨਹੀਂ?
ਹਾਂ, ਜਾਣਦੇ ਹਾਂ ਜੀ।
ਚੰਗੀ ਤਰ੍ਹਾਂ।
ਕਿਵੇਂ ਲੱਗਦਾ ਪ੍ਰਚਾਰ ਦਾ?
ਪ੍ਰਚਾਰ ਬਹੁਤ ਵਧੀਆ ਜੀ।
ਠੀਕ ਹੈ, ਸਹੀ ਹੈ ਜੀ, ਬਹੁਤ ਹਜੇ ਤਾਈਂ ਇੱਕ ਨੰਬਰ।
ਮੰਨ ਲਓ ਬਾਕੀ ਨਵੇਂ ਬੰਦੇ ਆਉਣਗੇ ਤਾਂ ਕੁਛ ਕਰਨਗੇ, ਕਿਉਂਕਿ ਹਰ ਇੱਕ ਬੰਦਾ ਦੁਖੀ ਹੋਇਆ ਹੀ ਆਉਂਦਾ ਇਸ ਕੰਮ 'ਚ।
ਲੱਖੇ ਸਿਧਾਣੇ ਨੇ ਸੁਧਾਰ ਪਹਿਲਾਂ ਬਹੁਤ ਕੀਤਾ।
ਅੱਛਾ
ਹਾਂਜੀ, ਧੀਆਂ ਭੈਣਾਂ ਦਾ ਘਰ ਵਸਾਏ ਆ ਜਿਹੜੇ ਆਪਾਂ ਨੂੰ ਯਾਦ ਆ ਜੀ।
ਅੱਛਾ,
ਠੀਕ ਆ, ਉਹਦੇ ਬਾਰੇ ਆਪਾਂ ਜਾਣਦੇ ਹਾਂ।
ਦੂਜੀਆਂ ਪਾਰਟੀਆਂ ਦਾ ਕਿਵੇਂ ਦੇਖਦੇ ਹੋ, ਕਾਂਗਰਸ ਆ ਹੋਰ ਆ?
ਕਾਂਗਰਸ ਦਾ ਠੀਕ ਆ, ਕਾਂਗਰਸ ਦਾ ਵੀ ਠੀਕ ਸੀ, ਇਹਨਾਂ ਦਾ ਵੀ ਹੈ, ਪਰ ਇਹਨਾਂ ਨੇ ਹੁਣ ਜਿਹੜੀ ਆਹ ਨਵੀਂ ਸਰਕਾਰ ਆਈ ਹੈ, ਇਹਨਾਂ ਨੇ ਤਾਂ ਜਮਾਂ ਜੜ ਕੱਢਤੀ।
ਅੱਛਾ, ਕਿਵੇਂ?
ਹਾਂ, ਕੀ ਇਹਨਾਂ ਨੇ ਕੀਤਾ ਕਿਸੇ ਲਈ? ਇਹਨਾਂ ਨੇ ਬੁੜੀਆਂ ਨੂੰ ਕਹਿ ਕੇ ਹਜ਼ਾਰ ਹਜ਼ਾਰ ਰੁਪਈਆ ਸਾਡੇ ਪਿੰਡ ਦਾ ਕਹਿੰਦੇ ਗਲੀਆਂ ਬਣਾ ਕੇ ਜਾਵਾਂਗੇ, ਪੰਜ ਦਿਨ ਭੌਂਕਦੇ ਰਹੇ ਆ ਉੱਥੇ, ਕਿਸੇ ਨੇ ਇੱਟ ਵੀ ਨਹੀਂ ਲਾਈ, ਇੰਨਾ ਇੰਨਾ ਪਾਣੀ ਖੜ੍ਹਾ ਹੁੰਦਾ ਉੱਥੇ ਗਲੀਆਂ 'ਚੋਂ ਲੰਘਦੇ।
ਅੱਛਾ,
ਕੀ ਇਹਨਾਂ ਤੋਂ ਅਸੀਂ ਕਰਾਂਗੇ? ਹਾਂ, ਚੋਣ ਲੜ ਰਹੇ lakha sidhana, ਵੋਟ ਵੀ ਪਾਵਾਂਗੇ, ਸਪੋਰਟ ਵੀ ਕਰਾਂਗੇ ਫੁੱਲ, ਪਰ ਸੁਧਾਰ ਹੋਣਾ ਚਾਹੀਦਾ।
ਚੋਣਾਂ ਬਾਰੇ ਜੀ ਐਤਕੀ ਉਹ ਸਮਝ ਨਹੀਂ ਆ ਰਿਹਾ,
ਹੂੰ
ਕਿਉਂਕਿ ਇੱਕ ਯੂਨੀਅਨ ਹੈ ਜਿਹੜੀਆਂ ਕਿਸਾਨ ਯੂਨੀਅਨ ਉਹ ਹਰੇਕ ਦਾ ਵਿਰੋਧ ਕਰੀ ਜਾਂਦੀਆਂ।
ਹਾਂ, ਬੀਜੇਪੀ ਤੇ ਆਪ ਦਾ, ਸਾਰਿਆਂ ਦਾ।
ਨਹੀਂ, ਸਾਰਿਆਂ ਦੀ ਕਰ ਰਹੀਆਂ ਜੀ,
ਅੱਛਾ,
ਕੋਈ ਵੀ ਹੈ ਸਭ ਦਾ ਹੀ ਵਿਰੋਧ ਕਰ ਰਹੀਆਂ।
ਹੂੰ
ਇਸ ਵਾਰ ਕੋਈ ਸਮਝ ਨਹੀਂ ਆ ਰਿਹਾ ਵੀ ਕੀ ਬਣੂਗਾ ਕੀ ਨਹੀਂ।
ਅੱਛਾ, ਸਰਕਾਰ ਦੇ ਕੰਮ ਕਿਵੇਂ ਲੱਗਦੇ ਆ?
ਹੂੰ
ਸਵਾ ਦੋ ਸਾਲ ਹੋ ਗਏ।
ਕੰਮ ਠੀਕ ਹੈ ਜੀ, ਰਲਵਾਂ ਮਿਲਵਾਂ ਜਿਹਾ, ਕੋਈ ਬਾਹਲੇ ਵਧੀਆ ਵੀ ਨਹੀਂ ਕਹਿ ਸਕਦੇ ਅਤੇ ਮਾੜੇ ਵੀ ਨਹੀਂ ਕਹਿ ਸਕਦੇ, ਕੁਛ ਕੰਮ ਕਰ ਰਹੇ ਆ।
ਹੂੰ ਅਕਾਲੀ ਦਲ ਬੀਬਾ ਹਰਸਿਮਰਤ ਕੌਰ ਚੌਥੀ ਵਾਰ ਚੋਣ ਲੜ ਰਹੇ ਆ,
ਹਾਂਜੀ, ਦੇਖੋ ਜੀ, ਇਹ ਤਾਂ ਹੁਣ ਲੋਕਾਂ ਦੇ ਮਨ ਦੀ ਗੱਲ ਆ ਵੀ ਇਸ ਵਾਰ
lakha sidhana ਵੀ ਚੋਣ ਲੜ ਰਿਹਾ।
lakha sidhana ਵੀ ਲੜ ਰਿਹਾ ਜੀ, ਠੀਕ ਆ ਉਹ ਤਾਂ ਗੱਲ, ਪਰ ਪਰ ਇਸ ਵਾਰ ਵੈਸੇ ਇਸ ਵਾਰ ਲੱਗ ਰਿਹਾ ਵੀ ਬੀਬਾ ਸ਼ਾਇਦ ਦੁਬਾਰਾ ਬੀਬਾ ਹੀ ਆ ਸਕਦੇ ਆ।
ਕੋਈ ਸਮੱਸਿਆ ਲੱਗਦੀ ਹੈ ਤੁਹਾਨੂੰ? ਚੌਥੀ ਵਾਰ ਆਉਂਗੇ।
ਹੂੰ
ਅੱਛਾ, ਕੰਮਾਂ ਕਰਕੇ
ਹਾਂਜੀ, ਕੰਮਾਂ ਕਰਕੇ ਬਾਕੀ ਆਪ ਸਰਕਾਰ ਤੋਂ ਲੋਕ ਥੋੜ੍ਹੇ ਜਿਹੇ ਦੁਖੀ ਵੀ ਹੈਗੇ ਆ।
ਦੁਖੀ ਫਿਰ ਕਾਂਗਰਸ ਨੂੰ ਵੀ ਪਾ ਸਕਦੇ ਆ ਕਿ ਨਹੀਂ?
ਕਾਂਗਰਸ ਨੂੰ ਦੇਖੋ ਜੀ, ਕਾਂਗਰਸ ਤਾਂ ਵੈਸੇ ਮੈਨੂੰ ਲੱਗਦਾ ਨਹੀਂ ਕੋਈ ਸਕੋਪ ਕਾਂਗਰਸ ਦਾ ਹੁਣ ਹੈਗਾ। ਸਮੱਸਿਆ ਦਾ ਜੀ ਸਾਰੀਆਂ ਹੁਣ ਹਰੇਕ ਦੀਆਂ ਅਲੱਗ ਅਲੱਗ ਸਮੱਸਿਆਵਾਂ, ਕੋਈ ਮੇਰੀ ਆਪਦੀ
ਆਪਣੇ ਸਾਂਝੀਆਂ ਹੁੰਦੀਆਂ ਨਾ, ਸਾਂਝੀਆਂ ਹੁੰਦੀਆਂ ਨਾ ਪਿੰਡ ਜਾਂ ਆਪਣੇ ਸ਼ਹਿਰ ਦੀਆਂ।
ਨਹੀਂ ਨਹੀਂ ਹਰੇਕ ਦੀ ਆਪਦੀ ਆਪਦੀ ਸਮੱਸਿਆ ਜੀ, ਕਿਸਾਨਾਂ ਦੀ ਆਪਦੀ ਸਮੱਸਿਆ, ਦੁਕਾਨਦਾਰਾਂ ਦੀ ਆਪਦੀ ਸਮੱਸਿਆ।
ਚੋਰੀ ਚੋਰੀਆਂ ਹੋਈਆਂ, ਨਸ਼ਾ ਹੋ ਗਿਆ, ਲੁੱਟਾਂ।
ਉਹ ਤਾਂ ਜੀ ਹਰੇਕ ਕੋਈ ਸਰਕਾਰ ਆਈ ਉਹ ਤਾਂ ਹੋਣੀ ਹੈ ਜੀ, ਉਹ ਤਾਂ ਹਰ ਸਰਕਾਰ 'ਚ ਹੁੰਦੀਆਂ। ਉਹ ਕੋਈ ਆਪਣੀਆਂ ਐਂ ਨਹੀਂ ਕਹਿ ਸਕਦੇ ਵੀ ਆਪ ਸਰਕਾਰਾਂ ਤਾਂ ਹੁਣ ਵੱਧ ਗਈਆਂ।
ਫਰਕ ਕੀ ਲੱਗਦਾ ਹੁੰਦਾ ਫਿਰ ਤੁਹਾਨੂੰ, ਫਰਕ ਕੀ ਲੱਗਦਾ?
ਵੀ ਜਿਵੇਂ ਪਹਿਲਾਂ ਕਾਂਗਰਸ ਦਾ ਰਾਜ ਸੀ, ਹੁਣ ਆਪ ਆ ਗਿਆ, ਤੁਸੀਂ ਕਹਿੰਦੇ ਚੋਰੀਆਂ ਹੁੰਦੀਆਂ, ਨਸ਼ਾ ਵੀ ਉਵੇਂ ਵਿਕਦਾ, ਫਰਕ ਕੀ ਹੈ ਫਿਰ?
ਸਾਰਾ ਕੁਛ ਹੀ ਹੋ ਰਿਹਾ ਜੀ।
ਫਰਕ ਕੀ ਲੱਗਦਾ ਫਿਰ?
ਆਮ ਸਰਕਾਰ ਆਈ ਸੀ ਜਦੋਂ ਆਮ ਆਦਮੀ ਪਾਰਟੀ ਦੀ, ਉਦੋਂ ਕਹਿੰਦੇ ਸੀ ਵੀ ਅਸੀਂ ਨਸ਼ਾ ਬੰਦ ਕਰਾਂਗੇ, ਪਰ ਉਸ 'ਤੇ ਕੋਈ ਰੋਕ ਨਹੀਂ ਲੱਗੀ।
ਪਾਰਟੀਆਂ ਹੈ ਹੈ ਤਾਂ ਸਾਰੀਆਂ ਬਰਾਬਰੀ ਵੈਸੇ।
ਬਰਾਬਰ ਮਤਲਬ ਸਾਰੀਆਂ ਸਾਫ਼ ਹੈ?
ਸਾਰੀਆਂ ਨਹੀਂ, ਸਾਰੀਆਂ ਠੀਕ ਆ। ਭਾਜਪਾ ਜਾਂ ਆਮ ਪਾਰਟੀ ਇਹ ਥੋੜ੍ਹੀ ਅੱਗੇ ਲੱਗਦੀ ਹੈ।
ਅੱਛਾ।
ਹਾਂ।
ਬੀਜੇਪੀ ਦਾ ਜਿਵੇਂ ਵਿਰੋਧ ਕਰ ਰਹੇ ਆ ਭਾਜਪਾ ਦਾ ਕਿਸਾਨ।
ਕਰੀ ਜਾਂਦੇ ਪਿੰਡੇ ਕਰੀ ਜਾਂਦੇ ਕਿਸਾਨ ਤਾਂ, ਵੈਸੇ ਸ਼ਹਿਰਾਂ 'ਚ ਹੈ ਨਹੀਂ।
ਅੱਛਾ।
ਸ਼ਹਿਰਾਂ 'ਚ ਕੋਈ ਵਿਰੋਧ ਨਹੀਂ, ਪਿੰਡਾਂ 'ਚ ਪੁੰਡਾਂ 'ਚ ਮਾੜਾ ਮੋਟਾ ਹੈਗਾ ਵਿਰੋਧ ਤਾਂ ਹਰ ਕੋਈ ਕਰੀ ਜਾਂਦਾ। ਹੁਣ ਕੁੜੀ ਆਇਆ, ਕੁੜੀ ਦਾ ਵਿਰੋਧ ਕਰੀ ਜਾਂਦੇ ਆ ਆਮ ਪਾਰਟੀ ਦਾ, ਕਾਂਗਰਸ ਦਾ ਕਾਂਗਰਸ ਦਾ ਵਿਰੋਧ ਕਰੀ ਜਾਂਦੇ ਆ, ਵਿਰੋਧ ਸਭ ਦਾ ਕਰੀ ਜਾਂਦੇ ਆ।
ਹੂੰ
ਇਹ- ਵਿਰੋਧ ਤਾਂ ਇਹ ਕੋਈ ਮਰਜ਼ੀ ਪਾਰਟੀ ਆ, ਸਭ ਦਾ ਕਰਦੇ ਆ।
ਠੀਕ ਹੈ।
ਵੈਸੇ
ਤੇ ਕੰਮ ਕਿਵੇਂ ਕਿਹਦੀ ਸਰਕਾਰ ਦੇ ਵਧੀਆ ਲੱਗਦੇ?
ਸਰਕਾਰ ਦੇਖੋ ਸਾਰੇ ਇੱਕੋ ਹੀ ਹੁੰਦੇ।
ਫਰਕ ਨਹੀਂ ਕੋਈ?
ਫਰਕ ਤਾਂ ਹੁਣ ਕੀ
ਤੁਹਾਨੂੰ ਤੁਹਾਨੂੰ ਕੀ ਲੱਗਦਾ ਭੈਣ ਜੀ?
ਸਭ ਇਹ ਕੰਮ ਤਾਂ ਕੋਈ ਵੀ ਨਹੀਂ ਕਰਦਾ ਜੀ।
ਨਵੀਂ ਸਰਕਾਰ ਕਹਿੰਦੀ ਨੌਕਰੀਆਂ ਦੇ ਦਿੱਤੀਆਂ, ਹੋਰ ਬਿਜਲੀ ਫ੍ਰੀ ਹੈ ਸਾਰਾ।
ਕੋਈ ਕੰਮ ਨਹੀਂ ਹੈ ਜੀ।
ਸਰਕਾਰ ਵਧੀਆ
ਹਾਂ,
ਹੈਂ?
ਉਹਨਾਂ ਨਾਲ ਤਾਂ ਭਾਜਪਾ ਵਧੀਆ।
ਫਰਕ ਫਰਕ ਹੈ?
ਹਾਂਜੀ।
ਅੱਛਾ।
ਬਾਕੀ ਅਸਾਂ ਸਭ ਦੇ ਨਾਲ ਹੀ ਹਾਂ ਜੀ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਇਹ ਵਧੀਆ ਸਰਕਾਰ ਤਾਂ ਕੰਮ ਕਰ ਰਹੀ ਹੈ।
ਅਸੀਂ ਆਮ ਪਾਰਟੀ ਨਾਲ ਆ ਜੀ।
ਅੱਛਾ।
ਹਾਂ।
ਤੇ ਦੂਜੇ ਕਾਂਗਰਸ?
ਨਹੀਂ, ਬਸ ਅਸੀਂ ਆਮ ਪਾਰਟੀ ਨਾਲ ਆ ਜੀ, ਚੰਗੀ ਆ ਮਾੜੀ ਆ, ਵ- ਵਧੀਆ, ਦੂਜਿਆਂ ਵਧੀਆ ਇਹ।
ਅੱਛਾ, ਇੱਕ lakha sidhana ਵੀ ਖੜਾ ਹੋਇਆ।
ਕਿਸੇ ਕੋਈ ਹੁੰਦਾ ਫਿਰ ਆਪਾਂ ਕਿਸੇ ਦਾ ਉਹ ਨਹੀਂ। ਬਹੁਤ ਪਾਰਟੀਆਂ ਖੜੀਆਂ ਹੁੰਦੀਆਂ, ਵੈਸੇ ਆਪਾਂ ਜੋ ਜਿਹਦੇ ਨਾਲ ਖੜੇ ਹਾਂ, ਖੜੇ ਆ।
ਠੀਕ ਹੈ।
ਠੀਕ ਹੈ ਨਾ ਜੀ?
ਠੀਕ ਹੈ।
ਇਹਨਾਂ ਦੇ ਪੰਜਾਹ ਸੱਠ ਸਾਲ ਇਹਨਾਂ ਨੇ ਵੇਖ ਲਿਆ, ਹੁਣ ਇਹ ਇੱਕ ਸਾਲ ਚ ਤਾਂ ਕੋਈ ਪੰਜ ਸਾਲਾਂ ਚ ਤਾਂ ਇਹਨਾਂ ਦਾ ਕੋਈ ਫਰਕ ਹੈ ਨਹੀਂ ਜੀ।
ਨਹੀਂ, ਉਹ ਤਾਂ ਕਹਿੰਦੇ ਸੇਵਾ ਕਰਦੇ ਆ ਅਸੀਂ ਤਾਂ ਲੋਕਾਂ ਦੇ, ਸਾਰੇ ਲੀਡਰ ਇਹੀ ਕਹਿੰਦੇ ਆ।
ਸੇਵਾ ਤਾਂ ਸਾਰੇ ਕਹਿੰਦੇ ਆ, ਪਰ ਐਂ ਪੰਜ ਚਾਰ ਸਾਲਾਂ 'ਚ ਕੋਈ ਪਤਾ ਨਹੀਂ ਲੱਗਦਾ ਕਿ ਉਹਨਾਂ ਦਾ ਬਹੁਤ ਪੁਰਾਣਾ ਜਿਹੜਾ ਹੁਣ ਇਹਨਾਂ ਦਾ ਕੋਈ ਪਾਇਆ ਵਾ, ਗੰਦ ਪਾਇਆ, ਕੁਛ ਪਾਇਆ, ਉਹ ਹੌਲੀ ਹੌਲੀ ਸਾਫ਼ ਹੋਊਗਾ। ਪੰਜ ਸਾਲਾਂ 'ਚ ਫਰਕ ਹੁੰਦਾ ਨਹੀਂ, ਆਪਣੇ ਆਪਣੇ ਘਰ ਦਾ ਨਹੀਂ ਸਾਫ਼ ਹੁੰਦਾ, ਇਹਦਾ ਸਾਰੇ ਮੁਲਕ ਦਾ ਹੋ ਗਿਆ, ਸਾਰੇ ਪੰਜਾਬ ਦਾ ਹੋ ਗਿਆ।
ਹੌਲੀ ਹੌਲੀ ਸਾਫ਼ ਹੋ ਠੀਕ ਹੈ।
ਹੌਲੀ ਹੌਲੀ ਸਾਫ਼ ਹੋਊਗਾ। ਅਗਲੇ ਪੰਜ ਸਾਲ ਤੱਕ ਇਹ ਵਧੀਆ ਬਣਾ ਦੂਗਾ।
ਨਹੀਂ ਬਾਈ, ਸਾਰੀਆਂ ਪਾਰਟੀ ਵਧੀਆ ਆਪਣੇ ਵਾਸਤੇ। ਅਕਾਲੀ ਦਲ ਵੀ ਵਧੀਆ ਹੈ, ਆਮ ਆਦਮੀ ਪਾਰਟੀ ਵਧੀਆ, ਸਾਰੇ ਜਿਹੜਾ ਕੰਮ ਕਰੂ ਉਹੀ ਵਧੀਆ।
ਨਵੀਂ ਸਰਕਾਰ ਦੇ ਕੰਮ?
ਨਵੀਂ ਸਰਕਾਰ ਦੇ ਕੰਮ ਤਾਂ ਆਪਾਂ ਵੇਖੀ ਜਾਂਦੇ, ਸਾਰੇ ਹੀ ਵੇਖੀ ਜਾਂਦੇ ਹਾਂ, ਤੁਹਾਨੂੰ ਵੀ ਪਤਾ ਹੀ ਹੈ।
ਅਸੀਂ ਤਾਂ ਲੋਕਾਂ ਤੋਂ ਪੁੱਛ ਰਹੇ ਹਾਂ ਭਾਈ ਵੀ ਕਿਵੇਂ ਚੱਲ ਰਿਹਾ ਮਾਹੌਲ।
ਸਾਰੇ ਕੰਮ ਵਧੀਆ ਵੀਰੇ, ਕੋਈ ਨਹੀਂ ਮਾੜਾ ਕਰਦਾ ਹੈਗਾ।
ਅੱਛਾ।
ਜਿਹੜਾ ਜਿਹਦਾ ਸਪੋਰਟਰ ਉਹੀ ਵਧੀਆ ਕਹਿੰਦਾ।
ਸੇਵਾ ਹੀ ਕਰਦੇ ਸਾਰੇ?
ਸਾਰੇ ਹੀ ਸੇਵਾ ਹੈ। ਲਾਰੇ ਲਾਉਣ ਦੇ ਮੁੜ ਕੇ ਕੁਝ ਨਹੀਂ, ਆਪਾਂ ਇੱਥੇ ਹੀ ਬਹਿਣਾ ਦੁਕਾਨਾਂ ਤੇ।
lakha sidhana ਵੀ ਚੋਣ ਲੜ ਰਹੇ ਜਿਵੇਂ।
ਲੱਖਾਂ ਲੁੱਖਾਂ ਸਦਾਣਾ ਤਾਂ ਬਈ ਆਪਾਂ ਕਦੇ ਧਿਆਨ ਨਹੀਂ ਦਿੱਤਾ ਗਾ, ਆਪਣੇ ਤਾਂ ਆਹੀ ਹੈ ਬੀਬਾ ਖੜੀ ਹੈ ਹੁਣ।
ਅੱਛਾ। ਕੀ ਕੰਮ ਵਧੀਆ ਲੱਗਦੇ ਆ?
ਲੋਕ
ਹਰਸਿਮਰਤ ਕੌਰ ਨੇ ਕੀ ਕੰਮ ਵਧੀਆ ਕੀਤੇ?
ਕੰਮ ਤਾਂ ਵੀਰੇ ਆਹੀ ਹੈ ਜਿਹੜੇ ਏਮਜ਼ ਊਮਜ਼ ਆਏ ਆਪਣੇ ਇਲਾਕੇ ਦੇ ਵਿੱਚ, ਏਮਜ਼ ਖੁੱਲ੍ਹਿਆ ਹੈ ਆ, ਪਾਣੀ ਦੇ ਆਰ ਓ ਊਰੋ ਜਿਹੜੇ ਲੱਗੇ ਆ ਸਾਰੇ ਇਹਨਾਂ ਦੇ ਟਾਈਮ 'ਚ ਹੀ ਲੱਗੇ ਆ। ਬਠਿੰਡੇ ਵੀ ਬਥੇਰੇ ਵਿਕਾਸ ਕੰਮ ਹੋਏ ਆ, ਕੈਂਸਰ ਦੇ ਹਸਪਤਾਲ ਖੁੱਲ੍ਹੇ ਆ, ਬਥੇਰਾ ਕੰਮ ਹੋਇਆ ਬੀਬੀ ਦੇ।
ਵੋਟ ਪਾਉਣੇ ਹੁੰਦੇ ਹੋ?
ਪਾਉਂਦੇ ਨਹੀਂ ਗੇ।
ਪਾਉਂਦੇ ਨਹੀਂ? ਨਾ, ਇਹ ਤਾਂ ਹੋ ਹੀ ਨਹੀਂ ਸਕਦਾ ਵੋਟ ਨਾ ਪਾਉਂਦੇ ਹੋ।
ਹੁਣ ਨਹੀਂ ਪਾਉਂਦੇ ਗੇ।
ਅੱਛਾ, ਹੁਣ ਨਹੀਂ ਪਾਉਂਦੇ, ਕਿਉਂ?
ਕੋਈ ਫਾਇਦਾ ਨਹੀਂ।
ਫਾਇਦਾ ਕਿਉਂ ਨਹੀਂ? ਉਹ ਕਹਿੰਦੇ ਵੀ ਅਸੀਂ ਸੇਵਾ ਕਰਾਂਗੇ ਭਾਈ।
ਸੇਵਾ ਕਰੀ ਤਾਂ ਇਹਨੇ ਛੱਤਰਾਂ ਦੀ, ਇਹ ਤੋਂ ਵੱਧ ਕੀ ਕਰਨਗੇ?
ਹੈ
ਕਰੀ ਤਾਂ ਜਾਂਦੇ ਛਿੱਤਰਾਂ ਦੀ ਸੇਵਾ ਹੋ ਰਹੀ।
ਹੁਣ ਪਾਰਟੀ ਇੱਕੋ ਜਿਹੀਆਂ ਲੱਗਦਾ ਤੁਹਾਨੂੰ?
ਕੋਈ ਪਾਰਟੀ ਨਹੀਂ।
ਨਵੀਂ ਸਰਕਾਰ ਦੇ ਕੰਮ ਕਿਵੇਂ ਲੱਗਦੇ?
ਫੇਰ ਤੂੰ ਵੀ ਦੁਬਾਰੇ ਫੇਰ ਝਾੜੂ, ਨਵੀਂ ਸਰਕਾਰ ਦੇ ਕੀ ਹੈ, ਦੁਬਾਰੇ ਫੇਰ ਝਾੜੂ ਫੇਰ ਦੂ।
ਹੈਂ?
ਹੁਣ ਐਤਕੇ ਤੇ ਲਾ ਕੇ ਮੋਰ ਬਣਾ ਦੂਗੀ।
ਉਹ ਤਾਂ ਕਹਿੰਦੇ ਵੀ ਅਸੀਂ ਚਾ- ਨੌਕਰੀਆਂ ਦੇ ਦਿੱਤੀਆਂ, ਹੋਰ ਕਿੰਨੇ ਕੰਮ
ਆਹ ਲੰਨ ਦੇ ਕੋਈ ਨਹੀਂ ਭਰਾਵਾ, ਸਾਡੀ ਤਾਂ ਆਹੀ ਸਰਕਾਰ ਹੈ ਜਿੱਥੇ ਬੈਠੇ ਹਾਂ ਬਸ।
ਹੈਂ।
ਬਸ ਅਸੀਂ ਤਾਂ ਕੀ ਦੱਸਣਾ, ਕੋਈ ਸਰਕਾਰ ਨਹੀਂ ਚੰਗੀ ਲੱਗਦੀ ਸਾਨੂੰ ਤਾਂ।
ਕਿਉਂ ਹੁਣ ਇਹ ਕਹਿੰਦੇ ਨੌਕਰੀਆਂ ਦਿੱਤੀਆਂ ਅਸੀਂ, ਬਿਜਲੀ ਫ੍ਰੀ ਆ, ਹੋਰ ਕਿੰਨੇ ਕੰਮ ਆ?
ਨੌਕਰੀਆਂ ਕਿਹਨੂੰ ਦੇਣੀਆਂ, ਇਹ ਤਾਂ ਗੱਲਾਂ ਹੀ ਆ ਯਾਰ।
ਚਾਲੀ ਹਜ਼ਾਰ ਨੌਕਰੀ ਦਿੱਤੀ ਹੈ ਕਹਿੰਦੇ ਅਸੀਂ।
ਦਿੱਤੀ ਹੋਊ ਬਾਈ, ਪਤਾ ਨਹੀਂ, ਸਾਡੇ ਤਾਂ ਇੱਕ ਨਹੀਂ ਲੱਗਿਆ, ਦਿੱਤੀ ਹੋਊ।
ਹੈਂ? ਅੱਛਾ, ਤੇ ਫਿਰ ਐਤਕੀ ਵੋਟਾਂ ਦਾ ਕਿਵੇਂ?
ਇਹ ਤਾਂ ਖੇਤੀ ਕਰਨਾ। ਤੁਸੀਂ ਦੱਸ ਦਿਓ ਕਿਹਨੂੰ ਪੈ ਗਏ, ਕਿਹੜਾ ਵਧੀਆ।
ਅਸੀਂ ਤਾਂ ਨਹੀਂ ਦੱਸ ਸਕਦੇ, ਉਹਦਾ ਆਪਦਾ ਅਧਿਕਾਰ ਹੈ।
ਨਹੀਂ ਫਿਰ ਹੁਣ ਤੁਹਾਨੂੰ ਪਤਾ ਹੈ।
ਸਾਰੀਆਂ ਹੀ ਚੰਗੀਆਂ, ਆਪਾਂ ਨੂੰ ਗਰੀਬਾਂ ਨੂੰ ਕਿਹਨੇ ਕੁਛ ਦੇਣਾ? ਇਹ ਤਾਂ ਮਿਹਨਤ ਕਰਕੇ ਹੀ ਖਾਣਾ। ਭਾਵੇਂ ਅਕਾਲੀ ਜਿੱਤੀ ਜਾਣ, ਭਾਵੇਂ ਕਾਂਗਰਸ ਜਿੱਤੀ ਜਾਵੇ, ਕੋਈ ਜਿੱਤੀ ਜਾਵੇ।
ਉਹ ਕਹਿੰਦੇ ਅਸੀਂ ਸੇਵਾ ਕਰਦੇ ਹਾਂ।
ਬਸ ਸੇਵਾ ਹੀ ਹੈ ਬਸ।
ਪਾਰਟੀਆਂ ਵਾਲੇ ਕਹਿੰਦੇ ਅਸੀਂ ਸੇਵਾ ਕਰਦੇ ਹਾਂ ਜਿੱਤ ਕੇ।
ਸੇਵਾ ਵਾਲੇ ਕਿਹੜੇ ਕਰਦੇ ਆ? ਕਿਸੇ ਨੇ ਕੀਤੀ ਤਾਂ ਹੈ ਨਹੀਂ ਹਾਲ ਤੱਕ।
ਅੱਛਾ, ਝਾੜੂ ਵਾਲੇ ਕਿਵੇਂ ਲੱਗਦੇ ਆ?
ਹਾਂ, ਮੈਂ ਤੈਨੂੰ ਦੱਸੀ ਤਾਂ ਜਾਂਦਾ ਵੀ ਆਪਾਂ ਨੂੰ ਕਿਹਨੇ ਕੁਛ ਦਿੱਤਾ, ਨਾ ਕੋਈ ਝਾੜੂ ਵਾਲਿਆਂ ਨੇ ਦਿੱਤਾ, ਨਾ ਕਿਸੇ ਨੇ ਹੋਰ ਦਿੱਤਾ।
ਸਭਾ ਚੋਣਾਂ ਹੋ ਰਹੀਆਂ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ?
ਅੱਛਾ ਅੱਛਾ। ਵਧੀਆ ਜੀ, ਹੋਣੀ ਚਾਹੀਦੀ ਚੋਣਾਂ ਸਰ।
ਅੱਛਾ, ਤੇ ਨਵੀਂ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਸਵਾ ਦੋ ਸਾਲ ਹੋ ਗਏ, ਕਿਵੇਂ ਕੰਮ ਕਾਰ ਕਿਵੇਂ?
Aam Aadmi Party sir totally fail ਹੈ।
ਹੂੰ
ਸਾਡੇ ਇੱਥੇ ਸਾਡੇ ਇੱਥੇ ਵਿਧਾਇਕ M L A master Jagsir Singh ji ਹੈ।
ਹੂੰ
ਉਹ ਸਰ ਹਰ ਪੱਖੋਂ ਫੇਲ ਹੈ ਜੀ ਉਹ। ਉਹਨਾਂ ਉਹਨਾਂ ਦੀ ਪਾਰਟੀ ਉੱਤੇ ਨਾ ਤਾਂ ਉਹਨਾਂ ਦਾ ਆਪਦਾ ਕੋਈ ਹੈਗਾ ਪ੍ਰੈਸ਼ਰ ਕੋਈ, ਨਾ ਹੀ ਉਹ ਲੋ ਨਾ ਹੀ ਉਹ ਕੋਈ ਲੋਕਾਂ 'ਤੇ ਬਣਾ ਰਹੇ ਹੈ।
ਹੂੰ
ਕਿਸੇ ਪ੍ਰਕਾਰ ਦਾ ਮੰਡੀ 'ਚ ਕੋਈ ਵੀ ਕੰਮ ਨਹੀਂ ਹੋਇਆ ਹਜੇ ਤੱਕ।
ਹੂੰ
ਸੜਕਾਂ ਦਾ, ਸੀਵਰੇਜ ਦਾ, ਨਾਲੀਆਂ ਦਾ ਹਰ ਪਾਸੇ ਬੁਰਾ ਹਾਲ ਹੈ ਜੀ। ਇੱਥੇ ਤੱਕ ਕਿ ਇੱਕ ਸਾਡੇ ਰਜਿਸਟਰੀਆਂ ਵੀ ਪੈਸੇ ਦੇ ਕੇ ਹੁੰਦੀਆਂ ਜੀ।
ਹੂੰ ਉਹਦਾ ਕਹਿੰਦੇ ਭ੍ਰਿਸ਼ਟਾਚਾਰ ਸੀ।
ਨਹੀਂ ਸਰ ਨਹੀਂ, ਵਧੀਆ ਸਰ ਜੀ, ਘਟਿਆ ਨਹੀਂ ਭ੍ਰਿਸ਼ਟਾਚਾਰ।
ਅੱਛਾ।
ਹਾਂਜੀ, ਬਹੁਤ ਜ਼ੋਰ ਨਾਲ ਚੱਲ ਰਿਹਾ ਇਸ ਟਾਈਮ ਪੂਰਾ ਭ੍ਰਿਸ਼ਟਾਚਾਰ ਜੀ। ਪੁਲਿਸ ਦੀ ਕੋਈ ਸੁਣਵਾਈ ਨਹੀਂ ਮੰਡੀ 'ਚ, ਦਿਨ ਡੇਲੀ ਚੋਰੀਆਂ ਲੁੱਟਾਂ ਖੋਹਾਂ ਹੁੰਦੀਆਂ ਜੀ।
ਹੂੰ ਨਸ਼ੇ ਦਾ ਕਿਵੇਂ ਆ?
ਬਹੁਤ ਬੁਰਾ ਹਾਲ ਹੈ ਜੀ। ਸਰ ਜੀ, ਜਿਹੜੀਆਂ ਲੁੱਟਾਂ ਖੋਹਾਂ ਚੋਰੀਆਂ ਹੋ ਰਹੀਆਂ, ਸਭ ਨਸ਼ੇੜੀ ਕਰ ਰਹੇ ਆ।
ਬਠਿੰਡਾ ਸੀਟ ਤੋਂ ਕਿਵੇਂ ਲੱਗਦਾ ਐਤਕੀ ਚੋਣਾਂ ਦਾ?
ਬਠਿੰਡੇ ਮੈਨੂੰ ਲੱਗਦੀ ਆ ਵੀ ਬੀਜੇਪੀ ਜਿੱਤੂ।
ਅੱਛਾ, ਬੀਜੇਪੀ ਦਾ ਵਿਰੋਧ ਹੀ ਬਹੁਤ ਕਰੀ ਜਾਂਦੇ ਕਿਸਾਨ।
ਕਰੀ ਜਾਣ, ਕੁਝ ਕਰੀ ਜਾਣ। ਸ਼ਹਿਰੀ ਵੋਟ ਬਹੁਤ ਆ ਨਾ, ਸ਼ਹਿਰੀ ਵੋਟ ਬਹੁਤ ਆ।
ਅੱਛਾ, ਸ਼ਹਿਰੀ ਕਿ ਕਿੱਥੋਂ ਕਿੱਥੋਂ ਦੀ ਪੈ ਗਈ?
ਆਪਣੇ ਤਾਂ ਅੱਠ ਨੌ ਮੰਡੀਆਂ ਪੈਂਦੀਆਂ, ਬਠਿੰਡਾ ਲੋਕਲ ਵਗੈਰਾ ਪੈਂਦਾ।
ਅੱਛਾ
ਬਾਕੀ ਜਿਹੜੀ ਵੋਟ ਪੈਣੀ ਮੋਦੀ ਨੂੰ ਵੋਟ ਪੈਣੀ ਆ, ਪਰਮਪਾਲ ਕੌਰ ਨੂੰ ਵੋਟ ਨਹੀਂ ਪੈਣੀ।
ਅੱਛਾ, ਮੋਦੀ ਦੇ ਕੰਮ ਕੋਈ ਗਿਣਾ ਦਿਓ ਇੱਕ ਦੋ।
ਮੋਦੀ, ਹਾਂਜੀ, ਮੋਦੀ ਦੇ ਕਿੰਨੇ ਬਣਾਤੇ ਜੀ, ਕਿੰਨੇ ਹਵਾਈ ਅੱਡੇ ਬਣਾਤੇ।
ਮੋਦੀ ਦੇ ਕੰਮ ਕਿਹੜੇ ਵਧੀਆ ਲੱਗਦੇ ਤੁਹਾਨੂੰ? ਹੂੰ ਹਵਾਈ ਅੱਡੇ ਦਾ ਆਮ ਲੋਕਾਂ ਨੂੰ ਫਾਇਦਾ ਹੁੰਦਾ ਕੋਈ?
ਬਾਕੀ ਆਪ ਆਮ ਲੋਕਾਂ ਨੂੰ ਕਿਉਂ ਨਹੀਂ ਫਾਇਦਾ ਹੁੰਦਾ?
ਪੰਜ ਪੰਜ ਲੱਖ ਦੇ ਕਾਰਡ ਅਨਾਉਂਸ ਕਰਦੇ ਹੁਣ, ਜਿਹੜਾ ਹਰੇਕ ਬੰਦਾ ਜਿਹੜਾ ਸੱਤਰ ਸਾਲ ਤੋਂ ਉੱਪਰ ਹੋਊਗਾ, ਹਰੇਕ ਬੰਦੇ ਵਾਸਤੇ ਕਿ ਸਾਡੇ ਕਾਰਡ ਬਣਦੇ ਹੀ ਨਹੀਂ ਸੀ, ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ।
ਹੂੰ। ਤੇ ਕਿਸਾਨ ਤਾਂ ਕਹਿੰਦੇ ਵੀ ਸਾਡਾ ਸਾਢੇ ਸੱਤ ਸੌ ਬੰਦਾ ਮਰ ਗਿਆ, ਕਾਲੇ ਕਾਨੂੰਨ ਆਏ ਸੀ ਕਹਿੰਦੇ।
ਹਾਂਜੀ, ਦੇਖੋ ਗੱਲ ਇਹ, ਮੈਂ ਤੁਸੀਂ ਕਿਸਾਨਾਂ ਮੰਗਾਂ ਠੀਕ ਆ, ਆਪਣੀਆਂ ਤਾਂ ਹੈਗੀਆਂ ਜਾਇਜ਼ ਮੰਗਾਂ, ਪਰ ਐਂ ਉਹ ਕਿਸਾਨ ਹਰੇਕ ਪਾਰਟੀ ਦਾ ਵਿਰੋਧ ਕਰਦੇ,
ਅੱਛਾ।
ਹਰੇਕ ਪਾਰਟੀ ਦਾ ਵਿਰੋਧ।
ਹੂੰ।
ਜਦੋਂ ਤੁਸੀਂ ਵੇਖ ਲਓ, ਪਹਿਲਾਂ ਕਾਂਗਰਸ ਸਰਕਾਰ 'ਚ ਉਹਦਾ ਵਿਰੋਧ ਹੁੰਦਾ ਰਿਹਾ, ਉਹ ਤੋਂ ਪਹਿਲਾਂ ਹੁਣ ਆਪ ਦਾ ਵਿਰੋਧ ਵੀ ਕਰੀ ਜਾਂਦੇ ਆ, ਭਾਜਪਾ ਦਾ ਕਰਨਾ ਹੀ ਕਰਨਾ।
ਅੱਛਾ।
ਸੈਂਟਰ ਸਰਕਾਰ ਨਾਲ ਨਹੀਂ ਬਣਦੀ ਇਹਨਾਂ ਕਿਸਾਨਾਂ ਦੀ ਕਿਸੇ ਦੀ,
ਅੱਛਾ।
ਸਾਡਾ ਖਿਆਲ ਹੈ।
lakha sidhana ਵੀ ਖੜਾ ਹੋਇਆ, lakha sidhana ਵੀ ਚੋਣ ਲੜ ਰਿਹਾ।
ਹਾਂਜੀ, ਉਹ ਆਪ ਦੇ ਹੁੰਦੇ ਬਹੁਤ ਵਧੀਆ ਜੀ, ਬਹੁਤ ਵਧੀਆ, ਪਰ ਜਿਹੜੀ ਸਾਡੀ ਵੋਟ ਆ ਉਹ ਅਸੀਂ ਮੋਦੀ ਨੂੰ ਪਾਉਣੀ ਬਸ।
ਅੱਛਾ। ਪਹਿਲਾਂ ਤੋਂ ਬੀਜੇਪੀ ਨੂੰ, ਪਹਿਲਾਂ ਤੋਂ ਕਿ ਹੁਣੀ ਰਾਏ ਬਦਲੀ ਹੈ?
ਹਾਂਜੀ, ਨਹੀਂ ਸ਼ੁਰੂ ਤੋਂ ਹੀ ਅਸੀਂ ਤਕਰੀਬਨ ਪਹਿਲਾਂ ਕਾਂਗਰਸ ਨੂੰ ਪਾਉਂਦੇ ਹੁੰਦੇ ਸੀ, ਇੱਕ ਵਾਰੀ ਅਕਾਲੀ ਦਲ ਨੂੰ ਵੀ ਪਾਈ ਆ।
ਬੀਜੇਪੀ ਆ ਜੇ, ਕਾਂਗਰਸ ਆ ਜੇ, ਕੋਈ ਮਰਜ਼ੀ ਸਰਕਾਰ ਆ ਜੇ, ਅਸੀਂ ਤਾਂ ਜਿਹੜੇ ਕਮਾ ਕੇ ਖਾਣੀ ਉਹੀ ਖਾਣੀ ਹੈ।
ਫਰਕ ਕੋਈ ਨਹੀਂ ਲੱਗਦਾ ਤੁਹਾਨੂੰ?
ਕੋਈ ਨਹੀਂ ਕੁਛ ਕਰਦਾ, ਕੋਈ ਮਰਜ਼ੀ ਸਰਕਾਰ ਆ ਜੇ।
ਉਹ ਤਾਂ ਕਹਿੰਦੇ ਸੇਵਾ ਕਰਦੇ ਆ ਮਾਤਾ, ਕਹਿੰਦੇ
ਕੌਣ ਕਰਦੇ ਸੇਵਾ ਕਰਦੇ ਆ?
ਲੀਡਰ ਕਹਿੰਦੇ ਸੇਵਾ ਕਰਦੇ ਆ ਲੋਕਾਂ ਦੀ।
ਜਿੰਨਾ ਇੱਕ ਜਿੰਨਾ ਇਹ ਕਰਦੇ ਆ ਕਰਦੇ ਆ ਭਰਾਵਾ, ਸਾਡੇ ਤਾਂ ਜਿਹੜੇ ਕਮਾ ਕੇ ਦੋ ਰੋਟੀ ਖਾਂਦੇ ਅਸੀਂ ਤਾਂ ਉਹੀ ਖਾਂਦੇ ਆਪਦੀਆਂ।
ਅੱਛਾ, ਕੋਈ ਫਰਕ ਨਹੀਂ ਲੱਗਦਾ ਤੁਹਾਨੂੰ ਕੋਈ ਆ ਜੇ?
ਨਾ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮਰਜ਼ੀ ਸਰਕਾਰ ਆ ਜੇ।
ਮਹਿੰਗਾਈ ਵਧੀਆ ਕਹਿੰਦੇ।
ਮਹਿੰਗਾਈ ਤਾਂ ਹੁਣ ਦਿਨੋਂ ਦਿਨ ਵਧੀ ਤੁਰੀ ਜਾਂਦੀ ਹੈ ਵੀਰੇ।
ਹੂੰ। ਸਿਲੰਡਰ ਮਹਿੰਗਾ ਹੋ ਗਿਆ, ਹੋਰ ਰਾਸ਼ਨ ਵੀ ਮਹਿੰਗਾ ਹੋ ਗਿਆ।
ਐ ਤਾਂ ਚੱਲੀ ਜਾਣਾ ਇਹ ਤਾਂ ਫਿਰ ਚੀਜ਼ਾਂ ਦਾ।
ਹੂੰ। ਹੋਰ ਕੰਮ ਕਾਰ ਠੀਕ ਚੱਲਦਾ ਜੀ?
ਹਾਂਜੀ, ਵਧੀਆ ਵਧੀਆ।
ਕੋਈ ਵੀ ਪਾਰਟੀ ਹੈ, ਹਰ ਸਮੇਂ ਕੋਈ ਵੀ ਪਾਰਟੀ ਹਰ ਗੱਲ 'ਤੇ ਖਰੀ ਨਹੀਂ ਉਤਰ ਸਕਦੀ।
ਹੂੰ। ਹੂੰ।
ਕੁਛ ਪਾਰਟੀ ਸਮਝੌਤਾ ਕਰਦੀ ਹੈ, ਕੁਛ ਗੱਲਾਂ ਜਨਤਾ ਸਮਝੌਤਾ ਕਰਦੀ ਹੈ।
ਹੂੰ।
ਹੈਂ
ਨਵੀਂ ਜਿਹੜੀ ਸਰਕਾਰ ਆਪਣੀ ਆਮ ਆਦਮੀ ਪਾਰਟੀ, ਇਹ ਸਵਾ ਦੋ ਸਾਲ ਹੋ ਗਏ, ਕੰਮਕਾਰ ਇਹਨਾਂ ਦੇ ਕਿਵੇਂ ਲੱਗਦੇ ਆ?
ਵੇਖੋ ਜੀ, ਜਿਹਦਾ ਕੰਮ ਸਹੀ ਹੁੰਦਾ ਉਹਦੇ ਭਾਅ ਦੀ ਰੱਬ ਹੈ, ਜਿਹਦਾ ਨਹੀਂ ਹੁੰਦਾ ਉਹ ਬਦਲਾਵ ਦੇ ਨਾਮ 'ਤੇ ਝੁਰਦਾ।
ਨਹੀਂ, ਕੋਈ ਚੀਜ਼ਾਂ ਸਾਂਝੀਆਂ ਵੀ ਹੁੰਦੀਆਂ ਨੇ, ਜਿਵੇਂ ਭ੍ਰਿਸ਼ਟਾਚਾਰ ਹੈ, ਨਸ਼ਾ ਹੈ, ਚੋਰੀਆਂ ਹੈ, ਇਹ ਤਾਂ ਸਾਂਝੀਆਂ ਲੋਕਾਂ ਦੀਆਂ ਸਮੱਸਿਆਵਾਂ ਹੈਗੀਆਂ।
ਨਹੀਂ, ਜਿਹੜੀਆਂ ਇਹ ਚੀਜ਼ਾਂ ਨੇ ਜੀ, ਇਹ ਕਿਸੇ ਪਾਰਟੀ ਨਾਲ ਲਿੰਕਡ ਨਹੀਂ ਹੋ ਸਕਦੀਆਂ।
ਸਰਕਾਰ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ।
ਜ਼ਿੰਮੇਵਾਰੀ ਤਾਂ ਬੰਦਾ ਘਰ ਦੀ ਲੈਂਦਾ, ਅੱਠ ਮੈਂਬਰ ਹੁੰਦੇ, ਉਹਨੂੰ ਉਸ ਗੱਲ 'ਤੇ ਵੀ ਪੂਰਾ ਨਿਤਰਿਆ ਨਹੀਂ ਜਾਂਦਾ। ਜਿਵੇਂ ਜਿਵੇਂ ਆਬਾਦੀ ਵਧੂਗੀ, ਇਹ ਚੀਜ਼ਾਂ ਵਧਣਗੀਆਂ।
ਅੱਛਾ।
ਜਿਹੜਾ ਭ੍ਰਿਸ਼ਟਾਚਾਰ ਹੈ, ਜਿਵੇਂ ਜਿਵੇਂ ਆਬਾਦੀ ਵਧੂਗੀ, ਬੇਰੁਜ਼ਗਾਰੀ ਵਧੂਗੀ, ਇਹ ਚੀਜ਼ਾਂ ਨੇ ਵਧਣਾ ਹੀ ਹੈ।
ਹੂੰ। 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 ਹੂੰ।
ਇਸ ਨੂੰ ਕੋਈ ਕੰਟਰੋਲ ਨਹੀਂ ਕਰ ਸਕਦਾ।
ਅੱਛਾ।
ਜੇ ਉਹਨੂੰ ਕੰਟਰੋਲ ਕੋਈ ਕਰੂਗਾ, ਸਪੋਜ਼ ਕਰੋ ਕੋਈ ਬੰਦਾ ਕੰਟਰੋਲ ਕਰਦਾ, ਤਾਂ ਉਹ ਮੈਨ ਪਾਵਰ ਇਕੱਲੇ ਦੀ ਹੋਣੀ ਚਾਹੀਦੀ, ਇੱਕ ਮੈਜੋਰਟੀ ਹੋਣੀ ਚਾਹੀਦੀ ਹੈ ਜਿਹੜੀ ਉਹਨੂੰ ਕਾਬੂ ਕਰ ਸਕੇ।
ਹੂੰ। ਬਠਿੰਡੇ 'ਚ ਫਿਰ ਐਤਕੀ ਕੀ ਲੱਗਦਾ ਬਠਿੰਡੇ ਤੋਂ?
ਵੇਖੋ, ਹਰੇਕ ਦੀ ਇੱਕ ਆਪਦੀ ਕਿਸਮਤ ਹੈ, ਆਪਦੇ ਸਿਤਾਰੇ ਹੈ, ਸਮੇਂ ਮੁਤਾਬਕ ਕੌਣ ਕੀ ਚਾਹੁੰਦਾ।
ਹੂੰ।
ਵੇਖੋ ਜੀ, ਗੱਦੀ ਨੂੰ ਤਾਂ ਕੋਈ ਵੀ ਨਹੀਂ ਛੱਡਣਾ ਚਾਹੁੰਦਾ, ਹਰੇਕ ਕਹਿੰਦਾ ਵੀ ਮੈਂ ਗੱਦੀ 'ਤੇ ਹੋਵਾਂ, ਹੈਂ।
ਹੂੰ।
ਪਰ ਕੀ ਹੈ ਵੀ ਚਮਕਣੇ ਜਿਹਦੇ ਸਿਤਾਰੇ ਆ, ਉਹ ਸਮਾਂ ਦੱਸੂਗਾ।
ਤੋਂ ਕਿਵੇਂ ਲੱਗਦਾ ਤੁਹਾਨੂੰ?
ਬਾਈ ਜੀ, ਲੋਕ ਸਭਾ ਦੀ ਜਿਹੜੀ ਸੀਟ ਹੈ ਨਾ, ਇਹ ਗੰਧਲਾ ਕੰਮ ਹੋ ਗਿਆ ਅਸਲ 'ਚ।
ਹੂੰ।
ਇਹਦੇ 'ਚ ਆਏਂ ਆ ਵੀ ਕੰਪੀਟੀਸ਼ਨ ਆ ਹਰ ਇੱਕ ਦਾ।
ਤੇ ਹੁਣ ਜਿਹੜਾ ਵਿਚਾਰ ਹੈ ਵੀ ਦੇਖੋ, ਸਭ ਤੋਂ ਜ਼ਿਆਦਾ ਤਾਂ ਇਹ ਲੱਗਦਾ ਵੀ ਪਰਮਪਾਲ ਕੌਰ ਸਿੱਧੂ ਹੈ ਜੋ ਇਹ ਬੀਜੇਪੀ 'ਚ ਇਹਨਾਂ ਨੇ ਜੁਆਇਨ ਕੀਤਾ ਅਤੇ ਇਹਦੇ ਚਾਂਸ ਵੱਧ ਲੱਗਦੇ ਆ।
ਇਹਦਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ ਕਿਸਾਨਾਂ ਵੱਲੋਂ, ਹਰ ਪਿੰਡ ਝੰਡੇ ਦਿਖਾਏ ਜਾ ਰਹੇ ਆ।
ਵਿਰੋਧ ਕਿੰਨਾ ਹੀ ਹੋ ਰਿਹਾ ਜੀ। ਦੇਖੋ, ਇਹ ਇਕੱਲੀਆਂ ਪੰਜਾਬ ਦੀਆਂ ਸੀਟਾਂ ਨਾਲ ਕੁਛ ਨਹੀਂ ਹੋਣਾ।
ਨਹੀਂ, ਆਪਾਂ ਬਠਿੰਡੇ ਦੀ ਗੱਲ ਕਰਦੇ ਨਾ, ਬਠਿੰਡੇ 'ਚ ਮੇਨ।
ਜਿਹੜਾ ਹਾਂ ਬਠਿੰਡਾ ਦੀ ਕਰਦੇ ਆ ਨਾ, ਜੇ ਬਠਿੰਡੇ ਤੋਂ ਪੰਜ ਚਾਰ ਸੀਟਾਂ ਲੈ ਵੀ ਜਾਂਦੇ ਆ ਤਾਂ ਇਹ ਉਹਦੇ ਨਾਲ ਮਤਲਬ ਕੋਈ ਹਾਲ ਫਰਕ ਨਹੀਂ ਪੈਂਦਾ।
ਹੂੰ ਪੰਜਾਬ 'ਚ। ਹੂੰ
ਜ਼ਿਆਦਾ ਤਾਂ ਬਾਹਰਲੇ ਸੂਬਿਆਂ ਨਾਲ ਹੀ
ਅੱਛਾ, ਤੇ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ, ਨਵੀਂ ਸਰਕਾਰ ਦੇ?
ਫਰਕ ਪੈਣਾ। ਅਤੇ ਕੰਮ ਵਧੀਆ ਕਰ ਰਹੀ ਹੈ ਜੀ।
ਵਧੀਆ।
ਹਾਂ, ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ, ਲੇਕਿਨ ਇਹਨਾਂ ਨੂੰ ਸਮਾਂ ਚਾਹੀਦਾ।
ਹੂੰ
ਜਿਵੇਂ ਜਿਵੇਂ ਸਮੇਂ ਮੁਤਾਬਕ ਇਹ ਮਿਲੂਗਾ ਸਮਾਂ, ਉਵੇਂ ਉਵੇਂ ਕੰਮ ਦੀ ਵਧੋਤਰੀ ਵੀ ਹੋਊਗੀ। ਬਾਕੀ ਸਰਕਾਰ ਕੋਈ ਆ ਜੇ, ਅਕਾਲੀ ਪਾਰਟੀ ਆ ਜੇ, ਕਾਂਗਰਸ ਆ ਜੇ, ਬੀਜੇਪੀ ਆ ਜੇ, ਆਮ ਆਦਮੀ ਆ ਜੇ, ਕਿਸੇ ਨੂੰ ਕੋਈ ਚੰਗਾ ਨਹੀਂ ਕਹਿੰਦਾ। ਜੇ ਆਪਾਂ ਕਹਿ ਦਈਏ ਵੀ ਕੱਲ੍ਹ ਨੂੰ ਧਰਨੇ ਲੱਗਣੋਂ ਹਟ ਜਾਣਗੇ ਜੇ ਅਕਾਲੀ ਪਾਰਟੀ ਆ ਜੂ ਜਾਂ ਬੀਜੇਪੀ ਆ ਜੂ ਜਾਂ ਕਾਂਗਰਸ ਆ ਜੂ, ਧਰਨੇ ਤਾਂ ਫੇਰ ਵੀ ਲੱਗਦੇ ਹੀ ਰਹਿਣੇ ਆ।
ਕਿਉਂ?
ਕਹਿਣਾ ਕਿ ਜਿਸ ਤਰ੍ਹਾਂ ਇੱਕ ਪਵਿੱਤਰ ਬਾਣੀ 'ਚ ਕਿਹਾ, ਦਸ ਵਾਸਤੂ ਲੈ ਪਾਛੇ ਪਾਵੈ, ਏਕ ਕਾਰਨ ਵੈ ਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਰ ਲੈ, ਤੋ ਮੂੜਾ ਕਹੂ ਕਹਾ ਕਰੈ, ਜਿਸ ਠਾਕਰ ਸਿਓ ਨਾਹੀ ਚਾਰਾ, ਤਿਸ ਕੋ ਕੀਜੈ ਸਦ ਨਮਸਕਾਰਾ। ਕਹਿੰਦੇ ਪ੍ਰਮਾਤਮਾ ਨੇ ਇਨਸਾਨ ਨੂੰ ਦਸ ਦਸ ਸੁੱਖ ਦੇ ਦਿੱਤੇ ਔਰ ਇੱਕ ਦੀ ਉਹ ਕਾਮਨਾ ਕਰਦਾ ਵੀ ਇਹ ਪ੍ਰਭੂ ਮੈਨੂੰ ਆ ਵੀ ਮਿਲ ਜੇ, ਉਹ ਨਹੀਂ ਮਿਲਦਾ, ਗਿਲੇ ਸ਼ਿਕਵਿਆਂ ਵਿੱਚ ਪੈ ਜਾਂਦਾ ਕਿ ਮੇਰੀ ਤਾਂ ਮੰਗ ਪੂਰੀ ਨਹੀਂ ਕੀਤੀ, ਮੇਰੀ ਤਾਂ ਸੁਣਵਾਈ ਨਹੀਂ ਹੋਈ। ਕਹਿੰਦੇ ਵੀ ਜੋ ਵੀ ਨਾ ਮਿਲੇ, ਜੇ ਦਸ ਪਹਿਲਾਂ ਦਿੱਤੇ ਉਹ ਵੀ ਵਾਪਸ ਲੈ ਲਏ, ਫਿਰ ਕੀ ਕਰੇਗਾ ਇਨਸਾਨ? ਫਿਰ ਕਹਿੰਦੇ ਜਿਸ ਠਾਕਰ ਸਿਓ ਨਾਹੀ ਚਾਰਾ, ਤਿਸ ਕੋ ਕੀਜੈ ਸਦ ਨਮਸਕਾਰਾ। ਕਹਿੰਦੇ ਜਿਸ ਪਰਮਾਤਮਾ ਅੱਗੇ ਸਾਡਾ ਕੋਈ ਚਾਰਾ ਹੀ ਨਹੀਂ, ਕੋਈ ਜ਼ੋਰ ਹੀ ਨਹੀਂ, ਫਿਰ ਇਹਨੂੰ ਨਮਸਕਾਰ ਹੀ ਬਣਦੀ ਆ। ਇਹ ਤਾਂ ਪਰਮਾਤਮਾ ਦਾ ਵਿਸ਼ਾ ਆ ਗਿਆ। ਜਿਹੜਾ ਸਰਕਾਰ ਦਾ ਵਿਸ਼ਾ ਹੈ, ਸਰਕਾਰ ਦੇ ਵਿੱਚ ਵੀ ਜੇ ਕੋਈ ਕਰਦਾ ਉਹਨੂੰ ਤਾਂ ਵੀ ਗਲਤ ਠਹਿਰਾਉਂਦੇ ਆ, ਨਹੀਂ ਕਰਦਾ ਤਾਂ ਵੀ ਗਲਤ ਠਹਿਰਾਉਂਦੇ ਆ।
ਹੂੰ
ਜਿਵੇਂ ਹੁਣ ਗਲੀ ਦਾ ਕੰਮ ਹੈ, ਗਲੀ ਉੱਚੀ ਕਰਕੇ ਬਣਦੀ ਹੈ ਕੋਈ ਵੀ ਕਿਤੇ ਵੀ ਕਿਸੇ ਵੀ ਪਿੰਡ ਵਿੱਚ, ਸ਼ਹਿਰ ਵਿੱਚ, ਜਿਹਦੇ ਘਰ ਨੀਵੇਂ ਆ ਉਹਨੂੰ ਤਾਂ ਦੁੱਖ ਮਹਿਸੂਸ ਹੋਊਗਾ ਵੀ ਯਾਰ ਇਹ ਗਲੀ ਉੱਚੀ ਕਰ ਰਿਹਾ, ਮੇਰੇ ਘਰੇ ਪਾਣੀ ਵੜੂਗਾ। ਔਰ ਜਿਹਦੇ ਘਰ ਉੱਚੇ ਆ ਉਹਨੂੰ ਫਾਇਦਾ, ਉਹਨੂੰ ਐ ਵੀ ਗਲੀ ਬਣਾਉਂਦੇ ਆ ਬਹੁਤ ਵਧੀਆ। ਖੁਸ਼ ਕੋਈ ਵੀ ਨਹੀਂ ਹੁੰਦਾ, ਜੇ ਕੰਮ ਹੁੰਦੇ ਆ ਤਾਂ ਵੀ, ਨਹੀਂ ਹੁੰਦੇ ਤਾਂ ਵੀ।
ਅੱਛਾ, lakha sidhana ਵੀ ਇੱਥੇ ਚੋਣ ਲੜ ਰਹੇ ਆ।
ਹਾਂ ਦੇਖੋ ਜੀ, ਸਭ ਤੋਂ ਪਹਿਲਾ ਨੰਬਰ ਤਾਂ ਇਹਦਾ ਹੈ ਪਰਮਪਾਲ ਕੌਰ ਬੀਜੇਪੀ ਦਾ, ਦੂਜੇ ਨੰਬਰ ਤੇ ਆਮ ਆਦਮੀ ਦੇ ਚਾਂਸ ਹੈਗੇ ਆ, ਪਹਿਲਾ ਨੰਬਰ ਬੀਜੇਪੀ ਦਾ ਜੀ।
ਅੱਛਾ। ਹੂੰ ਅੱਛਾ, ਤੇ ਕਾਂਗਰਸ ਅਕਾਲੀ ਦਲ
ਹਾਂਜੀ, ਇਹ ਹੈ ਜੀ, ਇਹ ਤਾਂ ਸਭ ਪਿੱਛੇ ਹੈ ਜੀ।
ਪਿੱਛੇ ਹੈ।
ਹਾਂਜੀ,
ਅੱਛਾ, ਬੀਜੇਪੀ ਨੂੰ ਕਿਉਂ ਪਾਉਣਗੇ ਲੋਕ ਵੋਟ?
ਬਸ ਬੀਜੇਪੀ ਦਾ ਕਾਫੀ ਕਰੋਪਾ ਵੀ ਇਹਨਾਂ ਨੇ,
ਕਿਉਂਕਿ ਸਾਢੇ ਸੱਤ ਸੌ ਕਹਿੰਦੇ ਕਿਸਾਨ ਮਰ ਗਿਆ ਤੇ ਹੋਰ ਕਿੰਨੇ ਇਲਜ਼ਾਮ ਮੋਦੀ ਸਾਹਿਬ ਤੇ ਲੱਗਦੇ ਆ, ਇਹਨੂੰ ਕਿਵੇਂ ਦੇਖਦੇ ਹੋ?
ਉਹ ਤੁਹਾਡੀ ਗੱਲ ਨਾਲ ਸਹਿਮਤ ਹੈ, ਸਾਰੀ ਗੱਲ ਨਾਲ ਸਹਿਮਤ ਹੈ, ਪਰ ਫਿਰ ਵੀ ਇਹ ਨਹੀਂ ਪਤਾ ਵੀ ਕਿਉਂ ਬੀਜੇਪੀ ਨੂੰ ਕਿਉਂ ਪਸੰਦ ਕਰ ਰਹੀ ਹੈ ਦੁਨੀਆ।
ਅੱਛਾ।
ਹਾਂ, ਇਹਦਾ ਹੁਣ ਇਹ
ਤੇ ਤੁਹਾਡੇ ਮੰਡੀ ਦੀਆਂ ਸਮੱਸਿਆਵਾਂ ਕੋਈ?
ਮੰਡੀ ਦਾ ਠੀਕ ਚੱਲ ਰਿਹਾ ਜੀ, ਸਾਰਾ ਕੁਛ ਵਧੀਆ।
ਚੋਰੀਆਂ, ਨਸ਼ਾ, ਹੋਰ?
ਉਹ ਤਾਂ ਜੀ ਹਰ ਸਰਕਾਰਾਂ 'ਚ ਹੀ ਹੁੰਦਾ ਰਹਿੰਦਾ, ਹਰ ਟਾਈਮ ਹੀ ਹੁੰਦਾ ਰਹਿੰਦਾ। ਵੀਹ ਸਾਲ ਪਹਿਲਾਂ ਚਲੇ ਜਾਓ, ਪੰਜਾਹ ਸਾਲ ਪਿੱਛੇ ਚਲੇ ਜਾਓ, ਉਦੋਂ ਵੀ ਚੋਰੀਆਂ, ਡਾਕੇ, ਠੱਗੀਆਂ ਹੁੰਦੀਆਂ ਸੀ। ਇਹ ਤਾਂ ਸਿਲਸਿਲਾ ਦੁਨੀਆ ਰਹੂਗੀ ਤੇ ਚੱਲਦੀ ਰਹਿਣੀ ਹੈ ਜੀ।
ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੁੰਦੀ ਇਹ? ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ ਇਹ?
ਸਰਕਾਰ ਦੀ ਜ਼ਿੰਮੇਵਾਰੀ ਫੁੱਲ ਹੈ ਜੀ, ਪਰ ਸਰਕਾਰ ਕਰੂ ਕੀ?
ਹੂੰ।
ਸਰਕਾਰ ਦੇ ਕੋਈ ਹੱਥ ਵੱਸ ਨਹੀਂ ਇਹ ਚੀਜ਼ਾਂ।
ਪੁਲਿਸ?
ਪੁਲਿਸ ਡਿਪਾਰਟਮੈਂਟ ਵੀ ਬਹੁਤ ਕਰਦੀ ਆ ਆਪਣੇ ਲੈਵਲ 'ਤੇ, ਪਰ ਪੁਲਿਸ ਡਿਪਾਰਟਮੈਂਟ ਦਾ ਇਹ ਹੈ ਜੀ, ਦੇਖੋ ਸਾਰਾ ਦਿਨ ਵਿਚਾਰੇ ਉਹ ਸੜਕਾਂ 'ਤੇ ਖੜ੍ਹੇ ਰਹਿੰਦੇ ਆ, ਡਿਊਟੀਆਂ ਦਿੰਦੇ ਆ, ਫਿਰ ਵੀ ਮਤਲਬ ਉਹਨਾਂ ਨੂੰ ਮਾੜਾ ਹੀ ਕਹਿੰਦੇ ਆ। ਹਾਲਾਂਕਿ ਜੇ ਪੁਲਿਸ ਨਾ ਹੋਵੇ, ਕੋਰਟ ਨਾ ਹੋਵੇ, ਤਹਿਸੀਲਾਂ ਨਾ ਹੋਣ, ਥਾਣੇ ਨਾ ਹੋਣ, ਤਾਂ ਆਮ ਹੀ ਗੁੰਡਾਗਰਦੀ ਸ਼ੁਰੂ ਹੋ ਜੂ। ਇਸ ਕਰਕੇ ਲੋਕ ਡਰੇ ਆ, ਡਰੇ ਹੋਏ ਆ। ਮਤਲਬ ਜੇ ਤਹਿਸੀਲਾਂ, ਕਚਹਿਰੀਆਂ, ਥਾਣੇ ਨਾ ਹੋਣਗੇ ਤਾਂ ਨੁਕਸਾਨ ਜ਼ਿਆਦਾ ਹੋਣਗੇ ਜੀ।